ਬਹੁਤ ਵਧੀਆ ਗੱਲ ਹੈ, ਰਾਜਪੁਰਾ 'ਚ ਵਿਕਾਸ ਦੇ ਕੰਮ ਬੜੀ ਤੇਜ਼ੀ ਨਾਲ ਚੱਲ ਰਹੇ ਹੈ। ਵਾਰਡ ਨੰਬਰ 15 ਤੇ 16 ਦੇ ਸਾਰੇ ਕੰਮ ਜਿਹੜੇ ਹੈ ਉਹ ਮੁਕੰਮਲ ਹੋ ਚੁੱਕੇ ਹੈ।
ਕੱਲ ਮੈਂ ਇੱਕ ਵੀਡੀਓ ਸੁਣ ਰਿਹਾ ਸੀ ਮੈਡਮ ਨੀਨਾ ਮਿੱਤਲ ਦੀ ਜ਼ੁਬਾਨੀ। ਉਹਨਾਂ ਨੇ ਇਹ ਕਿਹਾ ਆਪਣਾ ਕਿ 15 ਨੰਬਰ ਵਾਰਡ ਦਾ ਜਿਹੜਾ ਹੈ ਕੰਪਲੀਟ ਕੰਮ ਹੋ ਚੁੱਕਿਆ, ਬਸ ਕੋਈ ਇੱਕਾ ਦੁੱਕਾ ਰਹਿ ਗਿਆ ਹੈ। ਠੀਕ ਹੈ ਜੀ।
ਤੁਸੀਂ ਉਹਨਾਂ ਕੋਆਰਡੀਨੇਟਰਾਂ ਨੂੰ ਮਿਲੇ ਹੋ ਜਿਹੜੇ ਮੈਡਮ ਨੇ ਕੋਆਰਡੀਨੇਟਰ ਲਾਏ ਇਹਨਾਂ ਵਾਰਡ?
ਪਤਾ ਹੀ ਨਹੀਂ ਕਿਹੜੇ ਕੋਡ।
ਵਿਰਕ ਸਾਹਿਬ ਹੈ ਤੇ ਇੱਕ ਦਵਿੰਦਰ ਸਿੰਘ ਕੱਕੜ
ਭਾਜੀ, ਅਸੀਂ ਨਹੀਂ ਜਾਣਦੇ ਉਹਨਾਂ ਨੂੰ, ਨਾ ਅਸੀਂ ਦੇਖਿਆ ਹਜੇ ਤੱਕ, ਨਾ ਕੋਈ ਕੋਆਰਡੀਨੇਟਰ ਆਇਆ, ਨਾ ਕਦੀ ਐਮਐਲਏ ਆਈ ਹੈ ਇੱਥੇ।
ਅਸੀਂ ਪਾਗਲ ਆ ਕੀ?
ਨਹੀਂ ਹੈ। ਇਹ
ਸਾਡਾ ਦਿਮਾਗ ਲੱਗਦਾ ਖਰਾਬ ਹੋਇਆ ਪਿਆ ਹੈ।
ਕੱਲ ਨੂੰ ਕੋਈ ਵੋਟਾਂ ਮੰਗਣ ਆਂਦਾ ਨਾ ਤਾਂ ਅਸੀਂ ਤਾਂ ਜੁੱਤੀਆਂ ਮਾਰ ਕੇ ਭਜਾਈਏ, ਅਸੀਂ ਇੰਨੇ ਦੁਖੀ ਹੋ ਗਏ ਹੈ।
ਜੁੱਤੀਆਂ ਮਾਰ ਕੇ ਕੀ ਮੂੰਹ ਕਾਲਾ।
ਜੇ ਤੁਹਾਡੇ ਘਰੇ ਜਾਈਏ, ਤੁਸੀਂ ਪਹਿਲਾਂ ਆਪ ਨਹੀਂ ਜਾਂਦੇ, ਤੁਹਾਡੇ ਘਰ ਘਰ ਵਾਲੇ ਆਉਂਦੇ ਨੇ ਬਾਹਰ। ਕੀ ਚੱਕਰ ਹੈ? ਵੋਟ ਤੁਹਾਨੂੰ ਪਈ ਹੈ, ਤੁਹਾਡੇ ਘਰ ਵਾਲੇ ਨੂੰ ਪਾਈ ਅਸੀਂ। ਗਲਤੀ ਹੋ ਗਈ ਲੋਕਾਂ ਤੋਂ, ਇਹਨਾਂ ਨੂੰ ਵੋਟ ਪੈ ਗਈ। ਜੇ ਐਤਕੀ aam aadmi party ਆ ਵੀ ਗਈ ਤਾਂ ਨਾ ਵਟਾ ਦਿਓ।
ਭਾਜੀ, ਇਹ ਤਾਂ ਪੈਸੇ ਵੀ ਲੈ ਕੇ ਗਏ ਨੇ, 700-700 ਰੁਪਇਆ ਵੀ ਲੈ ਕੇ ਗਏ ਨੇ ਸਾਡੇ ਤੋਂ।
ਕੌਣ ਕੌਣ ਲੈ ਕੇ ਗਿਆ?
ਇਹ ਤਾਂ ਤੁਸੀਂ ਲੋਕਾਂ ਦੀ ਸੇਵਾ ਕਰਨ ਵਾਸਤੇ ਬੈਠੇ ਹੋ ਕਿ ਪੈਸੇ ਇਕੱਠੇ ਕਰਨ ਵਾਸਤੇ ਬੈਠੇ ਹੋ? ਮੈਡਮ, ਜੇ ਤੁਸੀਂ 1000 ਕਰੋੜ ਦੀ ਗੱਲ ਕਰਦੇ ਹੋ ਨਾ, ਤਾਂ ਇਹ ਗੱਲ ਦੀ ਸੱਚਾਈ ਹੈ ਕਿ ਜਿਹੜਾ ਇਹ ਕੰਮ ਸ਼ੁਰੂ ਹੋਇਆ ਸੀ ਨਾ ਸੀਵਰੇਜ ਦਾ, ਇਹ ਕਾਂਗਰਸ ਦੀ ਸਰਕਾਰ ਦੇ ਟਾਈਮ ਹੀ ਹੋਇਆ ਸੀਗਾ। ਹਾਂ, ਇਹ ਕੰਮ ਜਿਹੜਾ ਹੈ ਕਾਂਗਰਸ ਦੀ ਸਰਕਾਰ ਦੇ ਟਾਈਮ ਸ਼ੁਰੂ ਹੋਇਆ ਸੀਗਾ, ਸਰਕਾਰ ਬਦਲ ਗਈ, ਕੰਮ ਰੁਕ ਗਿਆ। ਜਿਸ ਨਿਊਜ਼ ਤੇ ਵਿਕਾਸ ਦੀ ਗੱਲ ਦਿਖਾਈ ਜਾ ਰਹੀ ਹੈ ਨਾ, ਉਹ ਨਿਊਜ਼ ਵਾਲਾ ਇੱਕ ਤਰੁਣ ਨਾਮ ਦਾ ਮੁੰਡਾ ਸਾਡੀ ਕਲੋਨੀ ਦਾ ਹੀ ਹੈ। ਜਿਹੜਾ ਬੰਦਾ ਸੱਚਾਈ ਦਿਖਾ ਰਿਹਾ ਹੈ, ਉਹਦੇ ਬਾਰੇ ਤੁਸੀਂ ਮੈਡਮ ਗੱਲਾਂ ਕਰ ਰਹੇ ਨੇ ਵੀ ਇਹ ਫੇਸਬੁੱਕ ਦੇ ਉੱਤੇ ਜਾ ਕੇ ਲੋਕਾਂ ਨੂੰ ਬਹਿਕਾ ਰਹੇ ਆ।
ਐਮਰਜੈਂਸੀ ਸੀ, ਰਾਤ ਨੂੰ ਅਸੀਂ ਐਮਰਜੈਂਸੀ ਜਾ ਨਹੀਂ ਸਕਦੇ।
ਅਸੀਂ ਤੁਹਾਡੇ ਤੋਂ ਕੀ ਲੈਣਾ ਹੈ? ਜਾਂ ਤੁਸੀਂ ਸਾਨੂੰ ਕੋਈ ਪੈਸੇ ਦੇ ਕੇ ਜਾ ਰਹੇ ਹੋ ਜਿਹੜਾ ਅਸੀਂ ਬੋਲਾਂਗੇ? ਅਸੀਂ ਤਾਂ ਆਪ ਤੰਗ ਆ, ਅਸੀਂ ਤਾਂ ਦੁਖੀ ਹੋ ਕੇ ਬੋਲ ਰਹੇ ਹਾਂ।
ਕਿਆ ਪ੍ਰੋਬਲਮ ਆਂਦੀ ਹੈ ਤੁਹਾਨੂੰ? ਸਹੀ ਸਹੀ ਦੱਸਣਾ, ਇਹ ਝੂਠ ਤਾਂ ਨਹੀਂ ਬੋਲ ਰਹੇ ਸਾਰੇ। ਇਹ 7-700 ਰੁਪਏ ਦੀ ਗੱਲ ਵੀ ਆ ਰਹੀ ਕਿ ਵੀ 7-700 ਰੁਪਏ ਇਕੱਠਾ ਕੀਤਾ ਹੈ।
ਮੰਗਦੇ ਨੇ, ਮੰਗਦੇ ਨੇ ਐ।
ਜੇ ਸੜਕਾਂ ਬਣਾ ਸਕਦੇ ਹਾਂ, ਅੱਗੇ ਤੋਂ ਅਸੀਂ ਵੋਟ ਪਾਵਾਂਗੇ, ਨਹੀਂ ਤਾਂ ਅਸੀਂ ਬਿਲਕੁਲ ਹੋ ਸਕਦਾ ਬਾਈਕਾਟ ਹੀ ਕਰ ਦਈਏ।
ਮੇਰੇ ਹਸਬੈਂਡ ਗਿਰ ਗਏ ਸੀ ਪਾਣੀ 'ਚ ਬਰਸਾਤਾਂ 'ਚ, ਉਹਨਾਂ ਦੀ ਲੱਤ ਟੁੱਟ ਗਈ, ਪੁੱਛ ਲਓ ਵੀ ਸਭ ਨੂੰ। ਦੱਸੋ, ਅਸੀਂ ਹੁਣ ਆਏ ਹਾਂ, 4 ਸਾਲ ਹੋ ਗਏ ਆਏ ਨੂੰ। ਅਸੀਂ ਤਾਂ ਹੁਣ ਮਕਾਨ ਵੇਚਣ ਨੂੰ ਸੋਚ ਰਹੇ ਹਾਂ, ਕਿਆ ਕਰਾਂਗੇ ਰਹਿ ਕੇ ਤੇ।
ਹੁਣ ਇਹ ਕਿੱਥੇ ਜਾਣ ਲੋਕੀ? ਜੇ ਸਾਨੂੰ ਫੋਨ ਨਾ ਕਰਨ ਤਾਂ ਕਿਹਨੂੰ ਫੋਨ ਕਰਨਗੇ ਇਹ ਲੋਕੀ? ਜੇ ਅਸੀਂ ਇਹਨਾਂ ਦੀ ਗੱਲ ਨਹੀਂ ਚੱਕਾਂਗੇ ਤਾਂ ਕੌਣ ਇਹਨਾਂ ਦੀ ਗੱਲ ਚੱਕੇਗਾ? ਜੇ ਅਸੀਂ ਇਹਨਾਂ ਗਲੀਆਂ ਨੂੰ ਅਣਦੇਖਾ ਕਰਕੇ ਉਹ ਵਿਕਾਸ ਦਿਖਾਉਣ ਲੱਗ ਜਾਈਏ ਤਾਂ ਇਹ ਲੋਕੀ ਕਿੱਥੇ ਜਾਣਗੇ? ਤੁਸੀਂ ਵੀ ਕਮੈਂਟ ਰਾਹੀਂ ਦੱਸੋ ਕਿ ਹੁਣ ਸਾਨੂੰ ਕੀ ਕਰਨਾ ਚਾਹੀਦਾ? ਸਾਨੂੰ ਵਿਕਾਸ ਦੇ ਕੰਮ ਦਿਖਾਣੇ ਚਾਹੀਦੇ ਹੈ। ਠੀਕ ਹੈ, ਬਹੁਤ ਅੱਛੀ ਗੱਲ ਹੈ, ਮੈਡਮ ਬਹੁਤ ਅੱਛੇ ਅੱਛੇ ਕੰਮ ਕਰ ਰਹੀ ਹੈ, ਕਰਨੇ ਵੀ ਚਾਹੀਦੇ ਹੈ, ਉਹਨਾਂ ਦੀ ਡਿਊਟੀ ਵੀ ਹੈ, ਉਹ ਕਿਸੇ ਤੇ ਅਹਿਸਾਨ ਨਹੀਂ ਕਰ ਰਹੇ।
ਉਹ ਇਹ ਅਹਿਸਾਨ ਨਾ ਜਤਾਉਣ ਲੋਕਾਂ ਦੇ ਉੱਤੇ ਕਿ ਮੈਂ ਇੱਥੇ ਵਿਕਾਸ ਕਰਾਇਆ ਤੇ ਮੈਂ ਇੱਥੇ ਵਿਕਾਸ ਕਰਾਇਆ। ਇਹ ਉਹਨਾਂ ਦੀ ਡਿਊਟੀ ਹੈ, ਕਿਉਂਕਿ ਵੋਟਾਂ ਲੈਣ ਉਹ ਆਏ ਸੀਗੇ ਤੇ ਲੋਕਾਂ ਨੇ ਉਹਨਾਂ ਨੂੰ ਵੋਟਾਂ ਪਾਇਆ, ਤਾਂ ਹੀ ਉਹ ਇਸ ਸੀਟ ਤੇ ਬੈਠੇ ਹੈ। ਸਾਨੂੰ ਵੀ ਦੱਸੋ ਕਿ ਅਸੀਂ ਅੱਜ ਤੋਂ ਬਾਅਦ ਇਹਨਾਂ ਲੋਕਾਂ ਦੀ ਗੱਲ ਤੁਹਾਡੇ ਅੱਗੇ ਰੱਖੀਏ ਜਾਂ ਉਹਨਾਂ ਲੋਕਾਂ ਦੀ ਰੱਖੀਏ ਜਿਨ੍ਹਾਂ ਦੇ ਕੰਮ ਹੋ ਰਹੇ ਹੈ, ਜਿਨ੍ਹਾਂ ਦੇ ਵਿਕਾਸ ਹੋ ਰਹੇ ਹੈ।
ਐਕਸ਼ਨ ਪੰਜਾਬ, ਅਸਰ ਜੋ ਨਜ਼ਰ ਆਵੇ।
ਸੋ ਮੈਂ ਹਾਂ ਪ੍ਰਦੀਪ ਚੌਧਰੀ ਤੇ ਤੁਸੀਂ ਦੇਖ ਰਹੇ ਹੋ action Punjab web news channel. ਬਹੁਤ ਵਧੀਆ ਗੱਲ ਹੈ, ਰਾਜਪੁਰਾ 'ਚ ਵਿਕਾਸ ਦੇ ਕੰਮ ਬੜੀ ਤੇਜ਼ੀ ਨਾਲ ਚੱਲ ਰਹੇ ਹੈ ਤੇ ਇੱਕ ਗੱਲ ਇਹ ਵੀ ਕਹੀ ਗਈ ਹੈ ਕਿ ਵਾਰਡ ਨੰਬਰ 15 ਤੇ 16 ਦੇ ਸਾਰੇ ਕੰਮ ਜਿਹੜੇ ਹੈ ਉਹ ਮੁਕੰਮਲ ਹੋ ਚੁੱਕੇ ਹੈ, ਸਾਰੇ ਟੈਂਡਰ ਲੱਗ ਚੁੱਕੇ ਹੈ। ਤੇ ਇਸੇ ਵਿੱਚ ਜਿਹੜਾ ਵਾਰਡ ਨੰਬਰ 15 ਦਾ ਅਫਸਰ ਕਲੋਨੀ ਹੈ, ਇੱਧਰੋਂ ਸਾਨੂੰ ਫੋਨ ਆਉਂਦਾ ਹੈ, ਉਹ ਕਹਿੰਦੇ ਆ, ਸਰ ਜਿਹੜੇ ਵਿਕਾਸ ਦੇ ਕੰਮ ਹੈ, ਤੁਸੀਂ ਇੱਥੇ ਆ ਕੇ ਵੀ ਵਿਕਾਸ ਦੇਖੋ। ਤਾਂ ਅਸੀਂ ਲੋਕਾਂ ਕੋਲ ਆਏ ਹਾਂ ਤਾਂ ਗੱਡੀ ਸਾਨੂੰ ਪਿੱਛੇ ਖੜੀ ਕਰਕੇ ਆਣੀ ਪਈ ਹੈ, ਕਿਉਂਕਿ ਲੱਗਦਾ ਸੀਗਾ ਜੇ ਦੋ ਵਾਰ ਇੱਥੇ ਗੱਡੀ ਚਲੀ ਜੇ ਤਾਂ ਗੱਡੀ ਦਾ ਬੜਾ ਭਾਰੀ ਨੁਕਸਾਨ ਹੋ ਜਾਏਗਾ। ਅਸੀਂ ਲੋਕਾਂ ਨੂੰ ਪੁੱਛਦੇ ਹਾਂ, ਕਿਆ ਕਹਿਣਾ ਚਾਹੋਗੇ ਸਰ ਵਿਕਾਸ ਦੇ ਬਾਰੇ?
ਅਸੀਂ ਮੈਡਮ ਜੀ ਨੂੰ ਇਹ ਗੱਲ ਕਹਿਣਾ ਚਾਹੁੰਦੇ ਹਾਂ ਵੀ ਸਾਡਾ ਵਿਕਾਸ ਹੋਏ ਇਸ ਅਫਸਰ ਕਲੋਨੀ ਦਾ 15 ਵਾਰਡ ਨੰਬਰ ਦਾ। ਵੀ ਕੱਲ ਮੈਡਮ ਆਏ ਵੀ ਆਏ ਇੱਥੇ, ਇਹ ਸੜਕ ਪਾਸ ਕਰ ਗਏ ਹੈ। ਸਾਨੂੰ ਪਤਾ ਲੱਗਿਆ ਵੀ ਸੜਕ ਪਾਸ ਕਰ ਗਏ ਮੈਡਮ। ਵੀ ਵੱਧ ਤੋਂ ਵੱਧ ਮੈਡਮ ਨੂੰ ਕਹੋ ਵੀ ਜੇ ਬਾਰਿਸ਼ਾਂ ਆਉਂਦੀਆਂ, ਅਸੀਂ ਕੋਈ ਕੰਮ ਨਹੀਂ ਕਰ ਸਕਦੇ, ਕਿਤੇ ਜਾ ਨਹੀਂ ਸਕਦੇ, ਕੋਈ ਆ ਨਹੀਂ ਸਕਦੇ। ਕਿਸੇ ਨੂੰ ਬੁਲਾ ਕੇ ਲੈਂਦੇ ਨੇ ਰਿਸ਼ਤੇਦਾਰ ਨੂੰ, ਉਹ ਕਹਿੰਦੇ ਯਾਰ ਕਿੱਥੇ ਰਹਿੰਦੇ ਤੁਸੀਂ? ਅਸੀਂ ਮੰਡੀ ਪਿੱਛੇ ਰਹਿੰਦੇ ਆ। ਉਹ ਯਾਰ ਉਹ ਐਂ ਕਹਿ ਦਿੰਦਾ ਵੀ ਕਿਆ ਯਾਰ ਤੁਸੀਂ ਆ ਨਹੀਂ ਸਕਦੇ ਉੱਥੇ, ਉਹ ਤਾਂ ਸੜਕਾਂ ਟੁੱਟੀਆਂ, ਨਾ ਫੰਕਸ਼ਨ ਕਰ ਸਕਦੇ ਆ। ਸਾਡੀ ਹੁਣ ਮੇਰੀ ਭਾਈ ਦੀ ਕੁੜੀ ਦਾ ਵਿਆਹ ਹੋਇਆ, ਸਾਨੂੰ ਇੰਨੀ ਦਿੱਕਤ ਆਈ, ਉਹ ਸਮਾਨ ਲੈ ਕੇ ਕਰਨ ਤੇ ਬੜੀ ਦਿੱਕਤ ਆਉਂਦੀ ਹੈ। ਅਸੀਂ ਕਿੱਥੇ ਆ ਨਹੀਂ ਸਕਦੇ, ਜਾ ਨਹੀਂ ਸਕਦੇ, ਕਿਸੇ ਰਿਸ਼ਤੇਦਾਰ ਨੂੰ ਬੁਲਾ ਨਹੀਂ ਸਕਦੇ। ਕੋਈ ਪ੍ਰੋਗਰਾਮ ਕਰੀਏ, ਅਗਲੇ ਲੋਕ ਕਹਿੰਦੇ ਬਾਰਿਸ਼ ਪੈ ਜਾਵੇ, ਖਤਮ। ਬਸ ਇਹੀ ਗੱਲ ਮੈਡਮ ਨੂੰ ਇਹੀ ਬੇਨਤੀ ਹੈ ਸਾਡੀ ਵੀ ਵੱਧ ਤੋਂ ਵੱਧ ਤੁਸੀਂ ਆਓ, ਅਸੀਂ ਤੁਹਾਡਾ ਸਵਾਗਤ ਕਰਾਂਗੇ ਧੁੰਮ ਧਮਾ ਕੇ। ਸਾਰੀ ਕਲੋਨੀ ਜਿੰਨੀ ਹੈ ਸਾਰੇ ਲੱਗਾਂਗੇ ਤੁਹਾਡੇ ਨਾਲ। ਤੁਸੀਂ ਸਾਡਾ ਸੜਕਾਂ 1 ਨੰਬਰ ਤੋਂ ਲੈ ਕੇ 8 ਨੰਬਰ ਤੱਕ ਸਾਡਾ ਕੰਮ ਕਰਾਓ, ਪਾਣੀ ਦਾ, ਸੀਵਰੇਜ ਦਾ, ਸਾਡਾ ਸਭ ਵਧੀਆ ਕਰਾਓ ਬਸ।
ਹਾਂਜੀ, ਕਿਆ ਕਹਿਣਾ ਚਾਹੋਗੇ, ਤੁਹਾਡੇ ਵਾਰਡ ਦਾ ਇੰਨਾ ਬੁਰਾ ਹਾਲ ਹੈ, ਤੁਸੀਂ ਵੋਟਾਂ ਨਹੀਂ ਪਾਈਆਂ?
ਭਾਜੀ, ਵੋਟਾਂ ਮੈਂ ਸੋਚਦਾ ਮੈਂ ਇੰਨੀ ਵੋਟ ਤਾਂ ਸ਼ਾਇਦ ਪੂਰੀ ਕਲੋਨੀ ਦੇ ਵਿੱਚ ਨਹੀਂ ਹੋਣੀ ਜਿੰਨੀ ਅਫਸਰ ਕਲੋਨੀ ਦੀਆਂ ਸੱਤ ਗਲੀਆਂ ਦੀ ਵੋਟ ਹੈ। ਅਸੀਂ ਆਪ ਘਰ ਘਰ ਬੈਠ ਕੇ ਬਣਵਾਈ ਸੀਗੀ ਵੋਟ। ਦੂਜਾ ਭਾਜੀ, ਇੱਥੇ ਦਾ ਵਿਕਾਸ ਜਿਹੜਾ, ਕੱਲ ਮੈਂ ਇੱਕ ਵੀਡੀਓ ਸੁਣ ਰਿਹਾ ਸੀ ਮੈਡਮ ਨੀਨਾ ਮਿੱਤਲ ਦੀ ਜ਼ੁਬਾਨੀ, ਉਹਨਾਂ ਨੇ ਇਹ ਕਿਹਾ ਆਪਣਾ ਕਿ 15 ਨੰਬਰ ਵਾਰਡ ਦਾ ਜਿਹੜਾ ਹੈ ਕੰਪਲੀਟ ਕੰਮ ਹੋ ਚੁੱਕਿਆ, ਬਸ ਕੋਈ ਇੱਕਾ ਦੁੱਕਾ ਰਹਿ ਗਿਆ। ਤਾਂ ਮੈਂ ਮੈਡਮ ਨੂੰ ਬੇਨਤੀ ਕਰਨਾ ਚਾਹਾਂਗਾ ਕਿ 15 ਨੰਬਰ ਵਾਰਡ 'ਚ ਇੱਕ ਅਫਸਰ ਕਲੋਨੀ ਦਾ ਹਿੱਸਾ ਹੈ, ਤੁਸੀਂ ਉੱਥੇ ਆ ਕੇ ਦੇਖੋ, ਉੱਥੇ 0% ਕੰਮ ਹੋਇਆ। ਜਿਹੜਾ 1% ਜੇ ਮੰਨ ਲਓ ਹੋਇਆ ਵੀ ਹੈ ਨਾ, ਤਾਂ ਉਹ ਤੁਸੀਂ ਆ ਦੇਖ ਸਕਦੇ ਹੋ, ਇਹ ਗਟਰ, ਇੱਕ ਇਹ ਗਟਰ ਹੈ, ਆ ਗਲੀ ਦੇ ਵਿੱਚ ਗਟਰ ਹਜੇ ਚਾਲੂ ਨਹੀਂ ਹੋਏਗੇ, ਟੁੱਟਣੇ ਪਹਿਲਾਂ ਸ਼ੁਰੂ ਹੋ ਗਏ ਨੇ। ਠੀਕ ਹੈ ਜੀ।
ਤੁਸੀਂ ਉਹਨਾਂ ਕੋਆਰਡੀਨੇਟਰਾਂ ਨੂੰ ਮਿਲੇ ਹੋ ਜਿਹੜੇ ਮੈਡਮ ਨੇ ਕੋਆਰਡੀਨੇਟਰ ਲਾਏ ਆ ਇਹਨਾਂ ਵਾਰਡਾਂ ਤੇ?
ਭਾਜੀ ਸਾਨੂੰ, ਮੈਂ ਤੁਹਾਨੂੰ ਕੋਆਰਡੀਨੇਟਰ ਉਹਨਾਂ ਸੁਣਿਆ ਸੀ ਕੱਲ ਵੀ ਇਹ ਲਾਏ ਹੋਏ ਨੇ, ਪਰ ਸਾਨੂੰ ਪਤਾ ਹੀ ਨਹੀਂ ਕਿਹੜੇ ਕੋਆਰਡੀਨੇਟਰ।
ਇੱਕ ਵਿਰਕ ਸਾਹਿਬ ਹੈ ਤੇ ਇੱਕ ਦਵਿੰਦਰ ਸਿੰਘ ਕੱਕੜ।
ਭਾਜੀ, ਅਸੀਂ ਨਹੀਂ ਜਾਣਦੇ ਉਹਨਾਂ ਨੂੰ, ਨਾ ਅਸੀਂ ਦੇਖਿਆ ਹਜੇ ਤੱਕ। ਇੱਕ ਵੀਡੀਓ 'ਚ ਕੱਕੜ ਸਾਹਿਬ ਜ਼ਰੂਰ ਦੇਖੇ ਸੀਗੇ ਕੱਲ ਪਹਿਲੀ ਵਾਰ, ਪਰ ਸਾਨੂੰ ਜਦ ਪਤਾ ਹੀ ਨਹੀਂ ਅਸੀਂ ਕਿਹਨੂੰ ਜਾ ਕੇ ਮਿਲੀਏ, ਕਿਹੜੇ ਕੋਆਰਡੀਨੇਟਰ ਹੈ। ਜਾਂ ਤਾਂ ਇੱਕ ਵਾਰੀ ਸਾਡੀ ਕਲੋਨੀ 'ਚ ਆਉਣ, ਨਾ ਕੋਈ ਕੋਆਰਡੀਨੇਟਰ ਆਇਆ, ਨਾ ਕਦੀ ਐਮਐਲਏ ਆਈ ਹੈ ਇੱਥੇ। ਇਸ ਹਿੱਸੇ 'ਚ ਇੱਕ ਵਾਰੀ ਵੀ ਕਹਿ ਦੇਣ ਐਮਐਲਏ ਸਾਹਿਬ ਕਿ ਅਸੀਂ ਆਏ ਹਾਂ, ਕਦੀ ਨਹੀਂ ਆਏਗੇ। ਇੰਨਾ ਬੁਰਾ ਹਾਲ ਹੈ ਕਿ ਜੇ 10 ਮਿੰਟ ਮੀਂਹ ਪੈ ਜੇ ਮਹੀਨਾ ਇੱਥੋਂ ਨਹੀਂ ਨਿਕਲ ਸਕਦੇ ਗੇ, 15 ਦਿਨ ਤਾਂ ਹੈ ਹੀ ਹੈ ਕਿ ਨਾ ਪੈਦਲ ਨਾ ਵਾਹੀਕਲ ਤੇ। ਦੂਜਾ ਭਾਜੀ, ਪਿਛਲੇ ਸਾਲ ਮੇਰੇ ਫਾਦਰ ਦੀ ਡੈਥ ਹੋਈ, ਉਹ ਇੰਨਾ ਸੜਕਾਂ ਕਰਕੇ ਹੋਈ, ਉਹਨਾਂ ਦੀ ਐਕਟਿਵਾ ਪਲਟ ਗਈ, ਠੀਕ ਹੈ ਜੀ। ਉਹ ਪਹਿਲਾਂ ਹੀ ਹੈਂਡੀਕੈਪ ਸੀ ਵਿਚਾਰੇ। ਤੇ ਹੁਣ ਆ 4-5 ਦਿਨ ਪਹਿਲਾਂ ਦੀ ਹੈ, ਮੈਂ ਮੰਮਾ ਨੂੰ ਲੈ ਕੇ ਆ ਰਿਹਾ ਸੀਗਾ ਇੱਥੋਂ ਐਕਟਿਵਾ ਤੋਂ, ਤਦ ਇੱਥੇ ਖੱਡੇ ਦੇ ਵਿੱਚ ਐਕਟਿਵਾ ਗਿਰ ਗਈ, ਉਹ ਅੱਜ ਮੰਜੇ ਤੇ ਪਏ ਨੇ। ਬੱਚੇ ਸਕੂਲ ਨਹੀਂ ਜਾ ਸਕਦੇ, ਇੰਨਾ ਬੁਰਾ ਹਾਲ ਹੈ, ਮੱਛਰ ਇੰਨਾ, ਗੰਦਗੀ ਇੰਨੀ ਹੈ। ਮੈਂ ਕਹਿੰਦਾ ਤੁਸੀਂ ਹੁਣ ਵੀ ਚਲੇ ਜਾਓਗੇ ਨਾ, 10 ਮਿੰਟ ਇੱਥੇ ਬੈਠ ਕੇ ਮੰਜੇ ਤੇ ਦੇਖ ਲਓ, ਤੁਹਾਨੂੰ ਮੱਛਰ ਖਾ ਜਾਣਗੇ। ਤੁਸੀਂ ਕਦੀ ਪੈਰਾਂ ਤੇ ਇੱਦਾਂ ਕਰੋਗੇ, ਕਦੀ ਹੱਥਾਂ ਤੇ ਕਰੋਗੇ, ਇੰਨੀ ਬਿਮਾਰੀ ਫੈਲ ਰਹੀ ਹੈ। ਕੱਲ੍ਹ ਨੂੰ ਨਾ ਜਾਣੇ ਬੱਚਿਆਂ ਨੂੰ ਕੁਝ ਹੋ ਗਿਆ ਤਾਂ ਕੌਣ ਜ਼ਿੰਮੇਵਾਰ ਹੈ?
ਕਿਆ ਕਹਿਣਾ ਚਾਹੋਗੇ? ਮੈਡਮ ਵੱਲੋਂ ਇਹ ਵੀ ਕਿਹਾ ਗਿਆ ਕਿ ਸਾਡੇ ਵੱਲੋਂ ਝੂਠ ਫੈਲਾਇਆ ਜਾ ਰਿਹਾ ਵੀ ਮੈਂ ਤਾਂ ਵਿਕਾਸ ਸਾਰੇ ਕਰਾਤੇ, ਕਿੱਥੇ ਵਿਕਾਸ ਨਹੀਂ ਹੈ ਇਹ?
ਅਸੀਂ ਪਾਗਲ ਆ ਕੀ? ਸਾਡਾ ਦਿਮਾਗ ਲੱਗਦਾ ਖਰਾਬ ਹੋਇਆ ਪਿਆ ਹੈ। ਸਾਰੀ ਸੜਕਾਂ, ਨਾ ਉੱਥੇ ਕੋਈ ਲਾਈਟ ਹੈਗੀ, ਨਾ ਤੇ ਨਸ਼ੇੜੀ। ਮੈਂ ਕਹਿੰਦੀ 6 ਵਜੇ ਨਹੀਂ ਹੈ, ਕਿਸੇ ਜਨਾਨੀ ਕਿਤੇ ਚੈਨ ਤਾੜਦੇ ਪਏ ਨੇ, ਕਿਸੇ ਦਾ ਮੋਬਾਈਲ ਖੋਹਦੇ ਪਏ ਨੇ। ਇਹ ਕਿੱਥੇ ਦਾ ਰੂਲ ਬਣਦਾ ਹੈਗਾ? ਆ ਕੇ ਦੇਖਣਗੇ ਤਾਂ ਹੀ ਪਤਾ ਲੱਗੂਗਾ ਨਾ ਵੀ ਅਸੀਂ ਝੂਠ ਬੋਲਦੇ ਪਏ। ਐਨੀ ਜਨਤਾ ਬੇਵਕੂਫ ਹੈ ਕੀ? ਦੱਸੋ, ਤਾਜੀ ਕਮਾਣ ਵਾਲੇ ਬੰਦੇ ਨੇ।
ਕਿਆ ਪਤਾ ਮੈਡਮ ਦੇ ਧਿਆਨ 'ਚ ਇਹ ਸੜਕ ਹੋਵੇ।
ਕਿਉਂ ਮੈਡਮ ਦੇ ਨਹੀਂ? ਉੱਥੇ ਵੀਆਈਪੀ ਲੋਕ ਰਹਿੰਦੇ ਕਿ ਇੱਥੇ ਬੰਦੇ ਨਹੀਂ ਰਹਿੰਦੇ? ਕਿ ਇੱਥੇ ਵਸਦੇ ਨਹੀਂ ਪਏ?
7 ਨੰਬਰ ਗਲੀ ਧਿਆਨ 'ਚ ਹੈ।
ਵੋਟਾਂ ਕੀ ਕਿਹੜੇ ਮੂੰਹ ਨਾਲ ਵੋਟ ਲੈਣ ਆਉਂਦੇ ਨੇ ਇੱਥੇ?
ਤੁਸੀਂ ਕਦੇ ਮੈਡਮ ਨਾਲ ਗੱਲ ਕੀਤੀ ਹੈ ਇਸ ਬਾਰੇ?
ਕਿਉਂ? ਮੈਂ ਕਈ ਵਾਰੀ ਗਈ ਹਾਂ, ਮੈਂ ਕਿਹਾ ਮੈਡਮ ਸਾਡਾ ਹਾਲ ਦੇਖੋ। ਮੈਡਮ ਅੱਗੇ ਇੱਕ ਲੀਡਰ ਜੀ ਬੈਠੀ ਹੁੰਦੀ, ਹਾਂ ਦੱਸੋ ਜੀ ਕੀ ਪ੍ਰੋਬਲਮ ਹੈਗੀ ਹੈ। ਮੈਂ ਕਿਹਾ ਇੱਕ ਤੇ ਸਾਡੇ ਮੁੰਡਿਆਂ ਨੇ ਬੜਾ ਸਾਨੂੰ ਦੁਖੀ ਕੀਤਾ ਵਾ। ਮੈਂ ਕਿਹਾ ਹਰ ਇੱਕ ਬੰਦੇ, ਮੈਂ ਕਿਹਾ ਹਰ ਮੋੜ ਦੇ ਉੱਪਰ ਨਸ਼ੇੜੀ ਉੱਥੇ। ਮੈਂ ਕਿਹਾ ਮੈਡਮ ਜੀ ਮੋਬਾਈਲ ਵਗੈਰਾ ਖੋਹਦੇ ਨੇ। ਕਹਿੰਦੀ ਅਸੀਂ ਕੀ ਕਰੀਏ? ਮੈਂ ਕਿਹਾ ਦੋ ਮੁਲਾਜ਼ਮ ਉੱਥੇ ਹੋਣੇ ਚਾਹੀਦੇ, ਦੋ ਹੋਣੇ ਚਾਹੀਦੇ ਉੱਥੇ। ਬਸ ਆਹ ਗੱਲ ਸੁਣੀ, ਮੈਡਮ ਮਿਲਣਾ ਚਾਹੁੰਦੀ, ਸਾਨੂੰ ਟਾਈਮ ਨਹੀਂ ਹੈਗਾ। ਪਹਿਲੀ ਗੱਲ ਤੇ ਅੰਦਰ ਕੋਈ ਜਾਣ ਹੀ ਨਹੀਂ ਦਿੰਦਾ। ਕੀ ਗੱਲ?
ਕੌਣ ਮਿਲਦਾ ਤੁਹਾਨੂੰ ਮੈਡਮ ਦੇ ਘਰ?
ਇੱਕ ਅੰਦਰ ਲੇਡੀਜ਼ ਬਾਹਰ ਬੈਠੀ ਹੁੰਦੀ ਬਸ। ਅਸੀਂ ਇੱਕ ਦੋ ਵਾਰੀ ਗਏ ਹਾਂ।
ਕਿਆ ਜਵਾਬ ਦਿੱਤਾ ਜਾਂਦਾ ਉਹਨਾਂ ਨੂੰ?
ਕੀ ਜਵਾਬ ਕਿ ਮੈਡਮ ਕੋਲ ਟਾਈਮ ਨਹੀਂ ਹੈਗਾ, ਦੱਸੋ ਕੀ ਪ੍ਰੋਬਲਮ ਹੈਗੀ ਹੈ। ਮੇਰੇ ਉਧਰ ਮੁੰਡਿਆਂ ਨੇ ਇੰਨਾ ਤੰਗ ਕੀਤਾ, ਇੰਨਾ ਨਸ਼ਾ ਮਤਲਬ ਡਰੱਗਸ ਵਗੈਰਾ ਲੈ ਰਹੇ ਸੀ। ਮੈਂ ਕਿਹਾ ਕਿੰਨੇ ਕਿੰਨੇ ਮੁੰਡੇ ਦੇਖੋ ਜੀ ਇੱਥੇ ਖੜੇ ਨੇ। ਕਹਿੰਦੇ ਅਸੀਂ ਕੀ ਕਰੀਏ, ਤੁਸੀਂ ਐਂ ਕਰੋ ਬੇਦਖਲ ਕਰ ਦਿਓ, ਅਸੀਂ ਉਹਨਾਂ ਅਰੈਸਟ ਕਰਾਵਾਂਗੇ। ਇਹ ਕਿੱਥੇ ਦਾ ਹੈ ਦੱਸੋ ਪਹਿਲਾਂ? ਆਪਣੇ ਕੋਲ ਇੰਨੀ ਕਪੈਸਿਟੀ ਨਾ ਹੋਵੇ ਤਾਂ ਸਰਕਾਰ ਕਾਹਦੇ ਵਾਸਤੇ ਹੈਗੀ ਹੈ?
ਵੋਟਾਂ ਅਸੀਂ ਪਾਈਆਂ ਭਗਵੰਤ ਮਾਨ ਜੀ ਨੂੰ।
ਜਿਨ੍ਹਾਂ ਦੇ ਬੱਚੇ ਐਸੇ ਹੈ, ਸਗੋਂ ਇਹਨਾਂ ਦਾ ਫਰਜ਼ ਬਣਦਾ, ਨਹੀਂ ਸਾਡੀ ਇੰਨੀ ਕਪੈਸਿਟੀ ਨਹੀਂ ਹੈ, ਸਗੋਂ ਸਾਡੇ ਬੱਚਿਆਂ ਨੂੰ ਚੱਕ ਕੇ ਨਸ਼ਾ ਕੇਂਦਰ ਪਾਉਣਾ ਚਾਹੀਦਾ।
ਕਿਹਾ ਜਾਂਦਾ ਹੈ ਕਿ ਵੀ ਵਾਰਡ ਨੰਬਰ 15 16 ਦੇ ਤਕਰੀਬਨ ਕੰਮ ਜਿਹੜੇ ਹੈ ਮੁਕੰਮਲ ਹੋ ਗਏ ਹੈ, ਪਰ ਜਿਹੜਾ ਅਸੀਂ ਇੱਥੇ ਹਾਲ ਦੇਖ ਰਹੇ ਹਾਂ, ਇੱਥੇ ਤਾਂ ਬੜਾ ਬੁਰਾ ਹਾਲ ਹੈ। ਤੁਹਾਡੇ ਨਾਲ ਵਿਤਕਰਾ ਕਿਉਂ ਕੀਤਾ ਜਾ ਰਿਹਾ ਹੈ?
ਵਿਤਕਰਾ ਇਸ ਤਰ੍ਹਾਂ ਜਾ ਰਿਹਾ ਸਾਡੇ ਕੋਲ। ਦੇਖੋ, ਹੁਣ ਮੈਡਮ ਆਈ ਸੀ ਕਿ ਪਰਸੋਂ ਮੀਟਿੰਗ ਹੋਈ ਸੀ ਕਿ ਉਰੇ। ਮੈਨੂੰ ਇੱਕ ਗੱਲ ਦੱਸੋ ਕਿ ਅਗਰ ਉਸ ਪਾਸੇ ਤੁਸੀਂ ਟਾਈਲਾਂ ਸੜਕ ਬਣਾ ਰਹੇ ਹੋ, ਤੁਹਾਨੂੰ ਪਹਿਲੇ ਇਹ ਬਣਨੀ ਚਾਹੀਦੀ ਕਿ ਉਹ ਬਣਨੀ ਚਾਹੀਦੀ ਹੈ? ਲੋਕੀ ਤਾਂ ਇੱਥੇ ਰਹਿੰਦੇ ਨਾ, ਜਿਹੜਾ ਬੰਦਾ ਆਏਗਾ ਇੱਥੋਂ ਐਂਟਰ ਕਰੇਗਾ ਕਿ ਭਈਆ ਉੱਥੋਂ ਆਏਗਾ? ਮੈਨੂੰ ਤਾਂ ਲੱਗਦਾ ਸਰਕਾਰ ਵੇ ਕਿਹੋ ਜਿਹੀ ਹੈ ਜੀ ਇਹ। ਜੇ ਸਿੱਧਾ ਕੰਮ ਨਹੀਂ ਹੁੰਦਾ ਸਰਕਾਰ ਵੀ ਪੁੱਠਾ ਕੰਮ ਕਿਉਂ ਕਰਾ ਰਹੇ ਹੋ ਨਾ? ਜੇ ਸੜਕ ਤੁਹਾਡੀ 8 ਨੰਬਰ ਗਲੀ ਬਣ ਰਹੀ ਹੈ ਤੇ 1 ਨੰਬਰ ਗਲੀ ਕਿੱਥੇ ਜਾਏਗੀ ਲੋਕਾਂ? ਮੈਂ ਕਹਿ ਰਿਹਾ, ਮੈਂ ਰਾਤ ਨੂੰ 12 ਵਜੇ 1 ਵਜੇ ਆਉਂਦਾ ਨਾ, ਮੈਨੂੰ ਉਰੇ ਡਰ ਡਰ ਕੇ ਆਉਣਾ ਪੈਂਦਾ। ਕਿਉਂ ਸਾਡਾ ਪੈਂਦਾ? ਨਸ਼ੇੜੀ ਬੈਠੇ ਹੁੰਦੇ ਰਾਤੀ, ਚਸ਼ਮਾ ਆਪਣਾ ਇੱਟ ਜਾ ਕੇ ਸ਼ੀਸ਼ੇ ਤੇ ਮਾਰ ਦਿੰਦੇ, ਕਦੀ ਕਿੱਥੇ ਜਾਂਦੇ ਆ। ਅਸੀਂ ਕੀ ਕਰੀਏ?
ਇਹੀ ਚੀਜ਼ ਮੈਂ ਪੁੱਛ ਰਿਹਾ, ਤੁਹਾਡੇ ਨਾਲ ਕਿਉਂ ਵਿਤਕਰਾ ਕੀਤਾ ਜਾ ਰਿਹਾ ਹੈ?
ਵੀ ਜੀ ਵਿਤਕਰਾ ਮੈਨੂੰ ਸਮਝ ਨਹੀਂ ਆਉਂਦੀ, ਬੰਦਾ ਸਾਡੇ ਨਾਲ ਕਿਉਂ ਕਹਿੰਦਾ? ਅਸੀਂ ਇਨਸਾਨ ਨਹੀਂ ਹੈਗੇ ਉਰੇ? ਜਾਂ ਤਾਂ ਅਸੀਂ ਇਨਸਾਨਾਂ ਦੀ ਗਿਣਤੀ ਨਹੀਂ ਆਉਂਦੀ ਸਾਨੂੰ?
ਅਸੀਂ ਇਨਸਾਨੀਅਤ ਨਹੀਂ ਕੀਤੀ ਜਾਂਦੀ ਤਾਂ ਤਾਂ ਹੀ ਤਾਂ ਵਿਤਕਰਾ ਕਰੀ ਜਾਂਦੇ ਸਾਨੂੰ। ਜਦ ਵੋਟ ਮੰਗਣ ਤਾਂ ਜਾਨਵਰਾਂ ਨੂੰ ਵੀ ਨਾਲ ਲੈ ਜਾਂਦੇ ਸਾਥੀ।
ਭਾਜੀ ਇੱਕ
ਕਿਆ ਕਹਿਣਾ ਚਾਹੋਗੇ ਤੁਸੀਂ ਕਿ ਵੀ ਇੰਨਾ ਮਾੜਾ ਹਾਲ ਹੈ, ਜਦ ਬਾਰਿਸ਼ ਹੁੰਦੀ ਹੈ ਤਾਂ ਇਧਰੋਂ ਤਾਂ ਲੰਘਣਾ ਵੀ ਬੜਾ ਔਖਾ ਹੋ ਜਾਂਦਾ, ਗੰਦਗੀ ਇੰਨੀ ਪਈ ਹੈ ਇੱਥੇ।
ਇਹ 1.5 ਸਾਲ ਤੋਂ ਇਹ ਕੰਮ ਹੋ ਰਿਹਾ ਜੀ, 1.5 ਸਾਲ ਤੋਂ। 1.5 ਸਾਲ ਤੋਂ ਹੋਏ। ਪਹਿਲੇ ਜਿਹੜੇ ਵੀ ਮਤਲਬ ਐਮਐਲਏ ਸਾਹਿਬ ਸੀਗੇ, ਉਹਨਾਂ ਨੇ ਸਟਾਰਟਿੰਗ ਕਰੀ ਹੈ। ਫਿਰ ਇਹਨਾਂ ਨੂੰ ਬੁਲਾਇਆ ਸੀ ਨੀਨਾ ਮਿੱਤਲ ਜੀ ਨੂੰ, ਤਾਂ ਇਹ ਆਏ ਸੀਗੇ ਉਹਨਾਂ ਨੇ। ਉਹ ਤੋਂ ਬਾਅਦ ਫਿਰ ਦੇਖੋ, ਇਹ 7 ਨੰਬਰ ਮੇਰੇ ਵਾਲੀ ਗਲੀ ਬਣ ਰਹੀ ਹੈ, ਤਾਂ ਉਹਦੇ ਬਾਅਦ ਕੋਈ ਵੀ ਅੱਗੇ ਕੰਮ ਛਿੜਿਆ ਨਹੀਂ ਕਿਤੇ ਵੀ। ਸੱਤ ਸੱਤ ਗਲੀਆਂ ਹੋ ਰਹੀਆਂ ਨਾ, ਕੋਈ ਕੰਮ ਨਹੀਂ ਛਿੜਿਆ। ਇਹ ਹੋ ਰਿਹਾ, ਇਹਨਾਂ ਨੇ ਮੈਂ ਸੁਣਿਆ ਵੀ ਇਹ 7 ਨੰਬਰ ਗਲੀ ਬਣੇਗੀ ਜਾਂ 1 ਨੰਬਰ ਬਣੇਗੀ। ਜਿਹੜੇ ਬਾਕੀ ਇੱਥੇ ਰਹਿੰਦੇ ਕੋਈ ਜਾਨਵਰ ਹੈ ਦੱਸੋ? ਮੇਰੇ ਰਿਸ਼ਤੇਦਾਰ ਵੀ ਰਹਿੰਦੇ ਕਾਫੀ, ਭਾਈ ਭਾਂਜਾ ਹੈ ਮੇਰਾ, ਤਾਂ ਬਾਕੀ ਜਿਹੜੇ ਜਿਹੜੇ ਜਾਨਵਰ ਹੈ ਜੀ, ਇਹ ਕੰਮ ਕਰਨਗੇ, ਅਸੀਂ ਤਾਂ ਹੀ ਵੋਟਾਂ ਪਾਵਾਂਗੇ, ਨਹੀਂ ਤਾਂ ਵੋਟਾਂ ਤੋਂ ਸਾਡਾ ਜਵਾਬ ਹੈ ਬਸ ਸਿੱਧਾ ਜੀ।
ਨਹੀਂ, ਇਹ ਜਗ੍ਹਾ ਘਨੌਰ ਦੇ ਵਿੱਚ ਆ ਰਹੀ ਹੈ ਕਿ ਸ਼ਹਿਰ 'ਚ ਆ ਰਹੀ ਹੈ?
ਆਪਣਾ ਇਹਨਾਂ ਵੱਲੋਂ ਨਾ
ਮੈਨੂੰ ਸਾਨੂੰ ਮਾੜੀ ਹਿੰਟ ਦੇ ਦਿਓ ਬਸ।
ਇਹਨਾਂ ਵੱਲੋਂ ਨਾ ਇੱਕ ਗੱਲ ਹੋਰ ਕਹੀ ਗਈ ਹੈ ਕਿ ਪਿਛਲੇ ਜਿਹੜੇ ਸਾਬਕਾ ਐਮਐਲਏ ਆ, ਉਹਨਾਂ ਵੱਲੋਂ ਕਿਹਾ ਜਾਂਦਾ ਕਿ ਅਸੀਂ 1000 ਕਰੋੜ ਦਾ ਵਿਕਾਸ ਕੀਤਾ, ਵਿਕਾਸ ਕਿੱਥੇ ਗਿਆ ਉਹ?
ਕਿ ਇਹਨਾਂ ਨੇ ਆਪਣੇ ਪਹਿਲੇ ਘਰ ਪੂਰੇ ਕੀਤੇ ਨੇ, ਇਹਨਾਂ ਨੇ ਸਾਡੇ ਵੱਲ ਕੁਛ ਨਹੀਂ ਦੇਖਿਆ। ਉਹ ਮੇਨ ਸੜਕ ਉੱਥੇ ਬਣ ਜਿੱਥੇ ਇੰਨੀ ਕੋਈ ਉਹ ਨਹੀਂ ਹੈਗੀ। ਕੀ ਗੱਲ ਇੱਥੇ ਬਣਾਉਣੀ ਜ਼ਰੂਰੀ ਸੀ ਕਿ ਉੱਥੇ ਪਹਿਲਾਂ ਬਣਾਉਣੀ ਜ਼ਰੂਰੀ ਸੀ? ਉੱਥੇ ਟਾਈਲਾਂ ਲੱਗ ਰਹੀਆਂ ਨੇ ਮੇਨ ਸੜਕ ਵੱਲ ਨੂੰ, ਜਿੱਥੇ ਇੰਨੀ ਵਸ਼ੂ ਨਹੀਂ ਹੈਗੀ। ਇੱਥੇ ਕੀ ਹੈਗਾ ਪਹਿਲੇ ਇਹ ਦੱਸੋ। ਅਸੀਂ ਘਨੌਰ ਦੇ ਵਿੱਚ ਆ ਕਿ ਸ਼ਹਿਰ 'ਚ? ਸਾਨੂੰ ਇੱਕ ਵਾਰ ਦੱਸ ਦਿਓ ਬਸ।
ਸਰ ਭਾਜੀ, ਇੱਕ ਤਾਂ ਸਾਨੂੰ ਨਾ ਇਹ ਨਹੀਂ, ਸਭ ਤੋਂ ਵੱਡੀ ਗੱਲ ਤਾਂ ਮੁੱਦਾ ਇਹ ਹੈ ਕਿ ਸਾਨੂੰ ਇਹ ਨਹੀਂ ਪਤਾ ਕਿ ਅਸੀਂ ਰਾਜਪੁਰੇ 'ਚ ਰਹਿ ਰਹੇ ਹਾਂ ਕਿ ਘਨੌਰ ਦੇ ਵਿੱਚ ਰਹਿ ਰਹੇ ਹਾਂ।
ਸਾਨੂੰ ਹੋਰ ਕੁਛ ਨਹੀਂ ਚਾਹੀਦਾ। ਘਨੌਰ ਦੇ ਵਿੱਚ ਆ, ਘਨੌਰ 'ਚ ਆ ਬਸ।
ਜਦ ਤਾਂ ਆਉਂਦੇ ਆ ਐਮਸੀ ਦੇ ਜਾਂ ਇਲੈਕਸ਼ਨ, ਤਦ ਤਾਂ ਸਾਡੇ ਤੋਂ ਰਾਜਪੁਰੇ 'ਚ ਵੋਟ ਪਵਾਈ ਜਾਂਦੀ ਹੈ, ਤੇ ਜਦ ਸਾਡੇ ਐਮਐਲਏ ਦੇ ਵਿਧਾਨ ਸਭਾ ਦੇ ਚੁਣਾਵ ਆਉਂਦੇ ਆ ਤਾਂ ਸਾਡਾ ਘਨੌਰ ਵਾਲਾ ਐਮਐਲਏ ਚੁਣ ਲਿਆ
ਵੀ ਇੱਥੇ ਤੁਸੀਂ 15 ਨੰਬਰ ਵਾਰਡ 'ਚ ਆ ਗਏ ਹੋ।
ਫਿਰ ਤੁਸੀਂ ਬਾਈਕਾਟ ਕਰੋ ਨਾ, ਜਦ ਤੁਸੀਂ ਰਾਜਪੁਰੇ ਵੋਟਾਂ ਪਾਈਆਂ, ਜਦ ਇਹ ਘਨੌਰ ਤੋਂ ਵੋਟਾਂ ਮੰਗਣ ਆਉਂਦੇ, ਤੁਸੀਂ ਬਾਈਕਾਟ ਕਰੋਗੇ ਇਸ ਤਾਂ ਰਾਜਪੁਰੇ ਪਾਵਾਂਗੇ।
ਜਾਂਦਾ। ਭਾਜੀ, ਮੈਂ ਤਾਂ ਕਹਿੰਦਾ ਸਾਰੀ ਕਲੋਨੀ ਵਾਲੇ ਜੇ ਅੱਜ ਏਕਾ ਕਰ ਲੈਣ ਨਾ, ਤਾਂ ਜੇ ਕੱਲ੍ਹ ਨੂੰ ਕੋਈ ਵੋਟਾਂ ਮੰਗਣ ਆਉਂਦਾ ਨਾ, ਤਾਂ ਅਸੀਂ ਤਾਂ ਜੁੱਤੀਆਂ ਮਾਰ ਕੇ ਭਜਾਈਏ। ਅਸੀਂ ਇੰਨੇ ਦੁਖੀ ਹੋ ਗਏ ਹੈ, ਅਸੀਂ ਤਾਂ ਦੁਖੀ ਹੋ ਗਏ ਹਾਂ।
ਜੁੱਤੀਆਂ ਮਾਰ ਕੇ ਕੀ ਮੂੰਹ ਕਾਲਾ ਕਰਕੇ ਭਜਾਵਾਂਗੇ ਕੰਜਰਾਂ ਨੂੰ, ਇੱਥੇ ਵੜਨ ਜੋਗੇ ਨਹੀਂ ਰਹਿਣਗੇ ਕੋਈ ਵੀ ਆਵੇ, ਭਾਵੇਂ ਐਮਸੀ ਹੋਵੇ ਭਾਵੇਂ ਹੋਵੇ ਐਮਐਲਏ, ਬਸ।
ਮਾਤਾ ਜੀ, ਕੀ ਕਹਿਣਾ ਚਾਹੋਗੇ ਤੁਸੀਂ?
ਇਹੀ ਵੀ ਅਸੀਂ ਇਹੀ ਕਹਾਂਗੇ ਵੀ ਸੜਕਾਂ ਦਾ ਸੁਧਾਰ ਹੋਵੇ। ਅਸੀਂ ਬਾਹਰ ਨਹੀਂ ਜਾ ਸਕਦੇ, ਬਾਰਿਸ਼ ਹੁੰਦੀ ਹੈ, ਗਿਰਦੇ ਹਾਂ। ਮੈਂ ਤੁਹਾਨੂੰ ਪਹਿਲੇ ਦੱਸਿਆ, ਮੇਰੇ ਹਸਬੈਂਡ ਦੀ ਡੈਥ ਹੋ ਗਈ ਹੈ, ਇਹਦੇ ਕਰਕੇ ਵੀ ਆਟੋ ਲੇਟ ਹੋ ਗਿਆ। 10-15 ਮਿੰਟ ਦਾ ਟਾਈਮ ਸੀਗਾ ਵੀ ਚਲੋ ਕਹਿੰਦੇ ਹੋ ਜਾਂਦੇ ਠੀਕ ਸ਼ਾਇਦ। ਸਾਡੇ
ਤੁਸੀਂ ਕਸੂਰ ਕੀ ਕੀਤਾ ਹੈ? ਤੁਹਾਡੇ ਨਾਲ ਇਹੋ ਜਿਹਾ ਵਰਤਾਵਾ
ਇਹ ਤੇ ਇਹਨਾਂ ਨੂੰ ਪਤਾ ਹੋਣਾ ਬਈ।
ਵਰਤਾਵਾ ਪਤਾ ਨਹੀਂ ਸਰ, ਅਸੀਂ ਤਾਂ ਕਹਿੰਦੇ ਮੈਡਮ ਨੂੰ ਪਤਾ ਸਾਡੇ ਤੋਂ ਕਿਆ ਗਲਤੀ ਹੋ ਗਈ ਹੈ।
ਕਦੋਂ ਆਏ ਹੈਪੀ
ਅਸੀਂ ਤਾਂ ਬਾਰ-ਬਾਰ ਹੱਥ ਜੋੜ ਕੇ ਹੀ ਬੇਨਤੀ ਕਰਦੇ ਹਾਂ, ਵਿਕਾਸ ਕੀਤਾ ਜਾਵੇ ਸਾਡਾ।
ਕਿਆ ਹਾਲਾਤ ਹੁੰਦੇ ਇੱਥੇ ਜਦ ਬਾਰਿਸ਼ ਆਉਂਦੀ ਹੈ?
बहुत हाल, बहुत। कोई रिश्तेदार नहीं आ रहे, कोई कुछ नहीं आ रहे। सबसे पहले जाओ मिर्च मंडी कमेटी में, जे सीवरेज का पाइप टूटे हुए, समरसी बोर में पानी जा रहे, तो सुनाई नहीं ले रहे हो। सुनाई क्यों नहीं ले रहे? पूछो इसका सीवरेज फिर क्यों खुलाया, पानी क्यों खुलाया, जे सुनाई ले रहे। नहीं नहीं नहीं, मैं सुनाई आ रहे आ रहे, आ हो गया महीना दिना, पानी देखो समरसी बोर में जा रहे गंदा पानी, आपका चेक करो सारे। मैं नहीं आ रहे।
ਰਿਸ਼ਤੇਦਾਰ ਆਂਦੇ, ਰਿਸ਼ਤੇਦਾਰ ਮਿਲਣ
बेटी का कल शादी करे परसों, उधरे से उधरे विदा कर दिए, उधरे से उधरे। हमारा बेटी नहीं आ रहे, नहीं जमे आ रहे।
ਕਿਆ ਕਾਰਨ ਹੈ ਉਹ ਆਂਦੇ ਨਹੀਂ ਹੈ, ਤੁਸੀਂ ਬੁਲਾਉਂਦੇ ਨਹੀਂ ਇਹ ਹਾਲਾਤ ਦੇਖ ਕੇ?
नहीं नहीं जी, बुला रहे, अभी भी बुला रहे, कहे नहीं आपका गली ठीक नहीं है, गंदी देख कर नहीं जाने।
ਉਹ ਸਮਝਦੇ ਨੇ ਅਸੀਂ ਚਾਹ ਪਾਣੀ ਨਹੀਂ ਪਿਲਾ ਸਕਦੇ, ਅਸੀਂ ਇੰਨੇ ਜੋਗੇ ਨਹੀਂ ਹੈਗੇ ਆ।
हाँ नहीं, इसलिए ना जे पहना कमेटी वाला का बोलो सीवरेज का पानी का निकासी करने, सड़क बनाने, जे हर कोई का बेटी आवे जाए आवे। हाँ जी, चलो।
ਹਾਂਜੀ ਹਾਂਜੀ।
ਇਹ ਤੁਸੀਂ ਇਹ ਦਿਖਾਓ, ਇਹ ਕਹਿੰਦੇ ਨੇ ਤੁਸੀਂ ਕਹਿੰਦੇ 1000 ਕਰੋੜ ਪਾਸ ਹੋਇਆ ਹੈ। ਇਹ 1000 ਕਰੋੜ ਦੀ ਹਾਲਤ ਤੁਸੀਂ ਦੇਖ ਰਹੇ ਹੋ, ਇਹ 1000 ਕਰੋੜ ਲੱਗਦਾ ਤੁਹਾਨੂੰ?
ਜੱਜ ਦਾ ਸਰ ਜੀ ਇਹ ਕੰਮ ਹੋਇਆ ਨਾ, ਹੋਰ ਕੰਮ ਵੱਧ ਗਏ।
ਤੁਹਾਨੂੰ ਲੱਗਦਾ 1000 ਕਰੋੜ ਲੱਗਦਾ?
ਹਾਂ
ਮੈਡਮ ਤਾਂ ਇਹੀ ਕਹਿ ਰਹੀ ਹੈ ਕਿ ਜਿਹੜੇ ਸਾਬਕਾ ਐਮਐਲਏ ਹੈ ਨਾ, ਉਹ ਗੱਲਾਂ ਕਰਦੇ ਹੈ ਕਿ ਅਸੀਂ 1000 ਕਰੋੜ ਦਾ ਵਿਕਾਸ ਕਰਾਇਆ ਹੈ।
ਉਹ ਸਰ ਜੀ ਉਹਨਾਂ ਨੇ ਜੋ ਕਰਾਇਆ ਕਰਾ, ਹੁਣ ਤਾਂ ਜਿਹੜੇ ਇੱਕ ਮਿੰਟ, ਆਪਾਂ ਨੁਮਾਇੰਦਾ ਕਿਉਂ ਚੁਣਦੇ ਆ?
ਭਾਜੀ
ਵੀ ਲੋਕਾਂ ਦਾ ਭਲਾ ਹੋਵੇ, ਠੀਕ ਹੈ ਨਾ? ਭਲਾ ਕਿਆ ਹੋ ਰਿਹਾ? ਸਮਾਂ ਨੁਕਸਾਨ ਹੀ ਹੋ ਰਿਹਾ। ਹੁਣ ਕਿਸੇ ਦੇ ਘਰ ਦੇ ਵਿੱਚ ਕੋਈ ਐਕਸਪਾਇਰ ਹੋ ਰਿਹਾ, ਕੋਈ ਗਿਰ ਰਿਹਾ, ਕਿਸੇ ਦੀ ਹੱਡੀ ਪਸਲੀ ਟੁੱਟ ਗਈ ਹੈ। ਹੁਣ ਆਪਾਂ ਚਾਹੁੰਦੇ ਵੀ ਵਿਕਾਸ ਹੋਏ, ਹਰ ਪਾਸੇ ਟਾਈਲਾਂ ਲੱਗਣ, ਹਰ ਬੰਦਾ ਸੁੱਖੀ ਜੀਵਨ ਤੱਕ ਅਸੀਂ ਆਉਣ ਵਾਲੇ ਸਮੇਂ 'ਚ ਉਹਨਾਂ ਨੂੰ ਵੋਟਾਂ ਦੇ ਸਕੀਏ, ਆਪਣਾ ਫਿਰ ਨੁਮਾਇੰਦਾ ਚੁਣ ਸਕੀਏ। ਜੇ ਇਹੋ ਜਿਹੇ ਕੰਮ ਹੋਣਗੇ ਫਿਰ ਕੌਣ ਨੁਮਾਇੰਦਾ ਚੁਣੇਗਾ?
ਹੁਣ ਵੋਟਾਂ ਆ ਰਹੀਆਂ, ਆਪਣਾ ਐਮਪੀ ਦੀਆਂ ਵੋਟਾਂ ਆ ਰਹੀਆਂ, ਫਿਰ ਕੀ ਕਰੋਗੇ ਤੁਸੀਂ?
ਹਾਂ ਸਰ, ਅਗਰ ਕੰਮ ਕਰਾਉਣਗੇ ਫਿਰ ਹਾਂ, ਜੇ ਕੰਮ ਨਹੀਂ ਹੋਏਗਾ ਫਿਰ ਕੋਈ ਹੱਥ ਕੋਈ ਨਹੀਂ ਦੇਗਾ ਵੋਟ, ਫਿਰ ਤਾਂ ਹਰ ਕੋਈ ਆਪਣੇ ਘਰ ਬੈਠ ਰਿਹਾ ਚੁੱਪਚਾਪ।
ਸਾਡੇ ਹੱਥ ਖੜੇ ਆ ਸਾਡੇ।
ਭਾਜੀ ਹਾਂਜੀ,
ਪ੍ਰਦੀਪ ਜੀ, ਮੈਂ ਬਹੁਤ ਬਹੁਤ ਸਵਾਗਤ ਕਰਦਾ ਤੁਹਾਡਾ ਵੀ ਆਏ ਦਾ ਤੁਸੀਂ ਸਾਡੀ ਕਲੋਨੀ 'ਚ। ਮੈਂ ਇੱਕ ਗੱਲ ਕਹਿ ਰਿਹਾ ਕਿ ਪੂਰੀ ਕਲੋਨੀ ਦੇ ਵਿੱਚ ਇਕੱਲੀ ਇੱਕ 7 ਨੰਬਰ ਗਲੀ ਦਿਖੀ ਇਹਨਾਂ ਨੂੰ। ਅਸੀਂ ਵੋਟ ਸਾਡੇ ਕੋਲ ਵੋਟ ਨਹੀਂ ਲੈ ਕੇ ਗਏ। ਜਾਂ ਤਾਂ ਇੱਕ ਗੱਲ ਕਰਦੇ ਨੇ ਸਾਡੇ ਨਾਲ ਆ ਕੇ ਕਿ ਅਸੀਂ ਵੋਟ ਨਹੀਂ ਮੰਗਣ ਆਉਂਦੇ, ਇੱਥੋਂ ਕਲੋਨੀ ਦੀ ਗਰੰਟੀ ਅਸੀਂ ਚੱਕਦੇ, ਅਸੀਂ ਵੋਟ ਨਹੀਂ ਪਾਉਂਦੇ।
ਮੈਡਮ ਕਹਿੰਦੇ ਸਾਡੇ ਕੋਆਰਡੀਨੇਟਰ ਬਹੁਤ ਵਧੀਆ ਕੰਮ ਕਰ ਰਹੇ, ਜਿਹੜਾ ਉਹਨੂੰ ਜਾ ਕੇ ਕੁਝ ਕਹਿੰਦਾ।
ਸਾਨੂੰ ਤਾਂ ਕੋਈ ਮਿਲਦਾ ਹੀ ਨਹੀਂ, ਅਸੀਂ ਪੜ੍ਹੇ ਐਜੂਕੇਟਡ ਹਾਂ, ਸਾਨੂੰ ਕੋਈ ਮਿਲਦਾ ਨਹੀਂ। ਅਸੀਂ ਤਾਂ ਫਿਰ ਜੇ ਬੋਲਾਂਗੇ ਫਿਰ ਕਹਿਣਗੇ ਕਿ ਆਹ ਦੂਸਰੀ ਪਾਰਟੀ ਦੇ ਬੰਦੇ ਆ। ਅਸੀਂ ਵੋਟ ਹੀ ਨਹੀਂ ਮੰਨਦੇ। ਅਸੀਂ ਨਾ ਤੁਹਾਡੇ ਨਾਲ, ਨਾ ਅਸੀਂ ਆਮ ਆਦਮੀ ਨਾਲ, ਨਾ ਅਸੀਂ ਕਾਂਗਰਸ ਨਾਲ, ਨਾ ਅਸੀਂ ਬੀਜੇਪੀ ਨਾਲ। ਸਾਨੂੰ ਜਿਹੜਾ ਕੰਮ ਕਰਕੇ ਦਊਗਾ ਅਸੀਂ ਉਹਦੇ ਨਾਲ ਆ। ਠੀਕ ਹੈ ਜੀ। ਜੱਗਾ ਕਹਿ ਰਿਹਾ, ਕਹਿੰਦਾ ਸਾਨੂੰ ਜਿਤਾਓ, ਜੱਗਾ ਕਹਿੰਦਾ ਮੈਂ ਕਰਕੇ ਦਿਖਾਊਂਗਾ। ਤੁਸੀਂ ਇੱਕ ਸੀਟ ਛੱਡੋ, ਜੱਗਾ ਕਰਾਉਣ ਨੂੰ ਤਿਆਰ ਬੈਠਾ। ਕੰਬੋਜ ਨੇ ਜੋ ਵੀ ਹੈ ਆਪਣਾ ਮਦਨ ਲਾਲ ਜੀ ਨੇ ਕੁਝ ਵੀ ਕਰਿਆ, ਪਰ ਇਸ ਕਲੋਨੀ ਦੇ ਵਿੱਚ ਜਾਂਦੇ ਜਾਂਦੇ ਆਪਣੀ ਸ਼ੁਰੂਆਤ ਤਾਂ ਕਰਕੇ ਗਿਆ ਨਾ, ਇੱਕ ਕੰਮ ਕਰਕੇ। ਤੁਸੀਂ ਸ਼ਕਲ ਹੀ ਨਹੀਂ ਦਿਖਾਉਂਦੇ। ਜੇ ਤੁਹਾਡੇ ਘਰੇ ਜਾਈਏ, ਤੁਸੀਂ ਪਹਿਲਾਂ ਆਪ ਨਹੀਂ ਜਾਂਦੇ, ਤੁਹਾਡੇ ਘਰ ਘਰ ਵਾਲੇ ਆਉਂਦੇ ਨੇ ਬਾਹਰ। ਕੀ ਚੱਕਰ ਹੈ? ਵੋਟ ਤੁਹਾਨੂੰ ਪਈ ਹੈ, ਤੁਹਾਡੇ ਘਰ ਵਾਲੇ ਨੂੰ ਪਾਈ ਅਸੀਂ।
ਉਹ ਤਾਂ ਕਹਿੰਦੇ ਮੈਂ ਹਰ ਟਾਈਮ ਅਵੇਲੇਬਲ ਹਾਂ, ਘਰ 'ਚ ਮਿਲਦੀ ਹੈ ਮੈਂ ਸਾਰਾ।
ਮੈਂ ਸਰ ਐਤਕੀ ਗਲਤੀ ਹੋ ਗਈ ਲੋਕਾਂ ਤੋਂ। ਨਹੀਂ ਨਹੀਂ, ਗੱਲ ਇਹ ਛੱਡ ਦਿਓ, ਗਲਤੀ ਹੋ ਗਈ ਲੋਕਾਂ ਤੋਂ, ਇਹਨਾਂ ਨੂੰ ਵੋਟ ਪੈ ਗਈ। ਜੇ ਐਤਕੀ aam aadmi party ਆ ਵੀ ਗਈ ਤਾਂ ਨਾ ਵਟਾ ਦਿਓ। ਇਹਨਾਂ ਨੇ ਦੁਖੀ ਕਰਿਆ ਪਿਆ ਸਰਕਾਰਾਂ ਨੇ। ਪੁਲਿਸ ਵਾਲਾ ਕੋਈ ਰੋਕਦਾ ਤਾਂ ਉਹ ਪਹਿਲਾਂ ਚਲਾਨ ਨਹੀਂ ਕੱਟਦਾ, ਇਹਨਾਂ ਦਾ ਨਾਮ ਲੈਂਦਾ। ਫਿਰ ਅਸੀਂ ਸਰਕਾਰ ਨੂੰ ਵੋਟ ਨਹੀਂ ਪਾਈ, ਅਸੀਂ ਬੰਦੇ ਨੂੰ ਵੋਟ ਪਾਈ ਹੈ ਸੱਚੀਏ। ਫਿਰ ਜੇ ਬੋਲਦੇ ਆ ਤੇ ਕਹਿੰਦੇ ਮਾੜਾ ਲੱਗਦਾ ਬੰਦਾ ਹੋਇਆ। ਵਿਕਾਸ ਦੀ ਗੱਲ ਕਰੇ, ਸਾਡੇ ਘਰ ਦੇ ਬਾਹਰ ਚੱਲੋ, ਅਸੀਂ ਗਟਕਿਆਂ ਨਾਲ ਅਸੀਂ ਆਪਣਾ ਆਪ ਪਾ ਰਹੇ ਹਾਂ। ਫਿਰ ਤੁਹਾਨੂੰ ਲੋੜ ਹੀ ਨਹੀਂ ਸਾਨੂੰ, ਅਸੀਂ ਆਪਣੇ ਬੰਦੇ ਤੋਂ ਹਜ਼ਾਰ ਹਜ਼ਾਰ ਰੁਪਏ ਲੈਂਦੇ ਹਾਂ, ਅਸੀਂ ਆਪ ਬਣਾ ਲਾਂਗੇ। ਬੰਦੇ ਤਿਆਰ ਬੈਠੇ ਨੇ, ਕਹਿੰਦੇ ਹਜ਼ਾਰ ਹਜ਼ਾਰ ਰੁਪਏ ਲਓ, ਆਪਣੀ ਟੈਲਾਂ ਲਵਾਉਣਾ। ਤੁਸੀਂ ਨਾਲ 7 ਨੰਬਰ ਗਲੀ ਜਾ ਕੇ ਦੇਖ ਲਓ, ਚੈੱਕ ਕਰੋ, ਉਹ ਆਪ ਬਣਾ ਰਹੇ ਨੇ, ਇਹ ਬਣਾ ਰਹੇ, ਸਰਕਾਰ ਬਣਾ ਰਹੀ। ਕਿਉਂ ਬਈ ਵੋਟਾਂ ਉਹਨਾਂ ਕੋਲ ਲੈ ਕੇ ਗਈ ਤੁਸੀਂ 4 ਬੰਦਿਆਂ ਤੋਂ? ਨਹੀਂ ਹੋਰ ਬੰਦੇ ਨਹੀਂ ਹੈਗੇ।
ਇੱਥੇ ਵੀ ਸਰ ਜੀ ਬੰਦੇ ਰਹਿੰਦੇ, ਇੱਥੇ ਬੰਦੇ ਰਹਿੰਦੇ।
ਹਾਂਜੀ ਬਾਬਾ ਜੀ, ਕੀ ਕਹਿਣਾ ਚਾਹੋਗੇ?
ਮੈਂ ਇਹ ਕਹਿੰਦਾ ਵੀ ਅਸੀਂ ਸੀਵਰੇਜ ਪਵਾਇਆ, ਆਪਣੇ ਆਪਣੇ ਪੱਲੋਂ ਪਵਾਇਆ, ਨਾ ਕਿ ਸਰਕਾਰ ਨੇ ਸਾਨੂੰ ਪਾ ਕੇ ਦਿੱਤਾ। ਅਸੀਂ ਇਹ ਕਹਿੰਦੇ ਆ ਵੀ ਦੇਖੋ ਵੀ ਕੰਮ ਹੁੰਦਾ ਹੈ ਤਾਂ ਇਹ ਕੰਮ ਨਹੀਂ ਹੁੰਦਾ। ਬੰਦਾ ਕਰ ਗਿਆ ਤਾਂ ਉਹ ਕਹਿੰਦੇ ਸਰਕਾਰ ਉਹ ਹੀ ਕਰਨਗੇ। ਉਹ ਕਹਿੰਦੇ ਵੀ ਸਾਡੇ ਕੋਲ ਪੈਸੇ ਨਹੀਂ ਹੈ। ਠੇਕੇਦਾਰ ਕਹਿੰਦਾ ਵੀ ਅਸੀਂ ਕੰਮ ਕਿੱਥੋਂ ਕਰੀਏ? ਵੀ ਹੁਣ ਸਾਨੂੰ ਕਿਆ ਪਤਾ ਵੀ ਤਾਂ ਸਰਕਾਰ ਪੈਸੇ ਦੇ ਰਹੀ ਹੈ ਤੁਹਾਨੂੰ ਜਾਂ ਨਹੀਂ ਦੇ ਰਹੀ ਠੇਕੇਦਾਰ ਨੂੰ।
ਭਾਜੀ, ਇਹ ਤਾਂ ਪੈਸੇ ਵੀ ਲੈ ਕੇ ਗਏ ਨੇ, 700-700 ਰੁਪਇਆ ਵੀ ਲੈ ਕੇ ਗਏ ਨੇ ਸਾਡੇ ਤੋਂ।
ਕੌਣ ਕੌਣ ਲੈ ਕੇ ਗਿਆ?
ਸਰ, ਕਮੇਟੀ ਦਾ ਐਮਸੀ ਸੀਗਾ ਤੇ ਨਾਲ ਉਹਦੇ ਨਾਲ ਦੋ ਬੰਦੇ ਸੀਗੇ, ਗੁਰਦੁਆਰੇ 'ਚ ਬੈਠੇ ਆ, ਸਾਰਿਆਂ ਤੋਂ ਫਾਰਮ ਭਰਾਏ ਆ। ਹਾਂਜੀ, ਭਰਾਏ ਆ।
ਭਰਾਏ ਸਾਰਿਆਂ ਤੋਂ 7-700 ਰੁਪਏ ਲਿੱਤਾ, ਕਾਹਦਾ ਲਿੱਤਾ ਹੈ? ਇਹ ਤੇ ਤੁਸੀਂ ਲੋਕਾਂ ਦੀ ਸੇਵਾ ਕਰਨ ਵਾਸਤੇ ਬੈਠੇ ਹੋ ਕਿ ਪੈਸੇ ਇਕੱਠੇ ਕਰਨ ਵਾਸਤੇ ਬੈਠੇ ਹੋ?
ਤੋਂ ਬਾਅਦ ਵੀ ਕੰਮ
ਫਿਰ ਵੀ ਕੰਮ ਨਹੀਂ ਹੋ ਰਿਹਾਗਾ ਫਿਰ ਵੀ। ਹਾਂ, ਮੈਂ ਇੰਨੀ ਗੱਲ ਤੁਹਾਡੇ ਨਿਊਜ਼ ਰਾਹੀਂ ਕਹਿਣਾ ਚਾਹੂੰਗਾ ਮੈਡਮ ਨੂੰ, ਮੈਡਮ ਜੇ ਤੁਸੀਂ 1000 ਕਰੋੜ ਦੀ ਗੱਲ ਕਰਦੇ ਹੋ ਨਾ, ਤਾਂ ਇਹ ਗੱਲ ਦੀ ਸੱਚਾਈ ਹੈ ਕਿ ਜਿਹੜਾ ਇਹ ਕੰਮ ਸ਼ੁਰੂ ਹੋਇਆ ਸੀ ਨਾ ਸੀਵਰੇਜ ਦਾ, ਇਹ ਕਾਂਗਰਸ ਦੀ ਸਰਕਾਰ ਦੇ ਟਾਈਮ ਹੀ ਹੋਇਆ ਸੀਗਾ। ਮੈਂ ਤਾਂ ਨਹੀਂ ਕਹਿ ਰਿਹਾ ਕਿ ਜੇ ਮੈਂ ਕਾਂਗਰਸੀ ਹਾਂ, ਮੈਂ ਕੋਈ ਮੇਰਾ ਕਿਸੇ ਪਾਰਟੀ ਨਾਲ ਲੈਣਾ ਦੇਣਾ ਨਹੀਂ, ਅਸੀਂ ਤਾਂ ਆਮ ਬੰਦੇ ਆ, ਮਜ਼ਦੂਰੀ ਕਰਨ ਵਾਲੇ ਬੰਦੇ ਆ। ਹਾਂ, ਇਹ ਕੰਮ ਜਿਹੜਾ ਹੈ ਕਾਂਗਰਸ ਦੀ ਸਰਕਾਰ ਦੇ ਟਾਈਮ ਸ਼ੁਰੂ ਹੋਇਆ ਸੀਗਾ, ਸਰਕਾਰ ਬਦਲ ਗਈ, ਕੰਮ ਰੁਕ ਗਿਆ।
ਸਾਡੇ ਬਾਰੇ ਵੀ ਬੋਲਿਆ ਜਾਂਦਾ ਹੈ ਕਿ ਵੀ ਇਹ ਨਹੀਂ ਦਿਖਾਉਂਦੇ ਕਿ ਵੀ ਵਿਕਾਸ ਹੋ ਰਿਹਾ, ਇਹ ਤਾਂ ਇਹ ਦਿਖਾਉਂਦੇ ਆ। ਹੁਣ ਤੁਸੀਂ ਇਹ ਦੱਸੋ ਕਿ ਜਿਹੜਾ ਵਿਕਾਸ ਹੋ ਰਿਹਾ, ਚਲੋ ਉਹ ਤਾਂ ਖੁਸ਼ ਹੈ ਲੋਕ, ਜਿਹੜੇ ਦੁਖੀ ਆ ਉਹਨਾਂ ਦੀ ਆਵਾਜ਼ ਕੌਣ ਉਠਾਏਗਾ? ਅਸੀਂ ਤਾਂ
ਨਿਗਾਹ ਮਰਵਾ ਕੇ ਦੇਖ ਲਓ, ਆਹ ਦੇਖ ਲਓ, ਇੱਧਰ ਤੁਹਾਨੂੰ ਦਿਖਾ ਦਈਏ ਨਾ।
ਸਾਡੇ ਬਾਰੇ ਵੀ ਬੋਲਿਆ ਜਾਂਦਾ ਕਿ ਵੀ ਇਹ ਚੀਜ਼ ਇਹ ਦਿਖਾਉਂਦੇ ਰਹਿੰਦੇ ਆ।
ਭਾਜੀ, ਇਹ ਜਿਹੜੀ ਵਿਕਾਸ ਦੀਆਂ ਜਿਹੜੀਆਂ ਗੱਲਾਂ ਕਰ ਰਹੇ ਨਾ, ਉਹ ਮੈਂ ਉਹ ਇਹ ਗੱਲ, ਇਹ ਪੁਆਇੰਟ ਵੀ ਮੈਂ ਨੋਟ ਕੀਤਾ ਹੈ, ਇਹ ਪੁਆਇੰਟ ਵੀ ਮੈਂ ਨੋਟ ਕੀਤਾ ਹੈ ਕਿ ਜਿਸ ਨਿਊਜ਼ ਤੇ ਵਿਕਾਸ ਦੀ ਗੱਲ ਦਿਖਾਈ ਜਾ ਰਹੀ ਹੈ ਨਾ, ਉਹ ਨਿਊਜ਼ ਵਾਲਾ ਇੱਕ ਤਰੁਣ ਨਾਮ ਦਾ ਮੁੰਡਾ ਸਾਡੀ ਕਲੋਨੀ ਦਾ ਹੀ ਹੈ, ਠੀਕ ਹੈ ਜੀ। ਉਹ ਮੈਡਮ ਦੇ ਨਾਲ 24 ਘੰਟੇ ਫਿਰ ਰਿਹਾ ਹੁੰਦਾ ਹੈ, ਤਾਂ ਉਹ ਇਹੀ ਦਿਖਾਊਗਾ, ਹੋਰ ਕੀ ਦਿਖਾਊਗਾ? ਜਿਹੜਾ ਬੰਦਾ ਸੱਚਾਈ ਦਿਖਾ ਰਿਹਾ ਹੈ, ਉਹਦੇ ਬਾਰੇ ਤੁਸੀਂ ਮੈਡਮ ਗੱਲਾਂ ਕਰ ਰਹੇ ਨੇ ਵੀ ਇਹ ਫੇਸਬੁੱਕ ਦੇ ਉੱਤੇ ਜਾ ਕੇ ਲੋਕਾਂ ਨੂੰ ਬੇਕਾਰ ਰਹੇ ਆ। ਅਸੀਂ ਤਾਂ ਆਪ ਬੋਲ ਰਹੇ ਹਾਂ, ਅਸੀਂ ਤੁਹਾਡੇ ਤੋਂ ਕੀ ਲੈਣਾ ਹੈ? ਜਾਂ ਤੁਸੀਂ ਸਾਨੂੰ ਕੋਈ ਪੈਸੇ ਦੇ ਕੇ ਜਾ ਰਹੇ ਹੋ ਜਿਹੜਾ ਅਸੀਂ ਬੋਲਾਂਗੇ? ਅਸੀਂ ਤਾਂ ਆਪ ਤੰਗ ਆ, ਅਸੀਂ ਤਾਂ ਦੁਖੀ ਹੋ ਕੇ ਬੋਲ ਰਹੇ ਹਾਂ, ਸਾਡਾ ਆਪਣਾ ਬੁਰਾ ਹਾਲ ਹੈ।
ਰਾਤ ਨੂੰ ਐਮਰਜੈਂਸੀ ਹੋ
ਅਗਰ ਸਾਡੇ ਕੋਲ ਬਾਈ ਚਾਂਸ ਕੋਈ ਬੰਦਾ ਬਿਮਾਰ ਵੀ ਹੋ ਜਾਵੇ ਉਰੇ, ਐਂਬੂਲੈਂਸ ਤਾਂ ਕੀ ਕਹਿੰਦੀ ਹੈ? ਕਹਿੰਦੀ 127 ਨੰਬਰ ਦੁਕਾਨ ਤੇ ਆ ਜਾਓ। ਹੁਣ ਜਿਹੜਾ ਪੇਸ਼ੈਂਟ ਹੋਵੇ, ਉਹਨੂੰ 100 ਚੱਕ ਕੇ 127 ਲਗਾਈਏ। ਇਹ ਬੁਰਾ ਹਾਲ ਹੈ ਸਾਡਾ, ਦੇਖ ਲਓ ਸੜਕਾਂ ਤੁਸੀਂ ਲਾ ਲਓ।
ਚਲੋ ਇਹ ਵੱਡੇ ਹੈ, ਇਹ ਸੋਚੀ ਸਮਝੀ ਗੱਲ ਕਰ ਸਕਦੇ ਆ, ਆਪਾਂ ਬੱਚਿਆਂ ਨਾਲ ਥੋੜੀ ਜਿਹੀ ਗੱਲ ਕਰ ਲਈਏ। ਇਹ ਗੁੜੀਆ ਗੁੜੀਆ ਹੈ, ਗੁੜੀਆ ਨੂੰ ਪੁੱਛਾਂਗੇ ਕਿਆ ਪ੍ਰੋਬਲਮ ਆਂਦੀ ਹੈ ਤੁਹਾਨੂੰ? ਸਹੀ ਸਹੀ ਦੱਸਣਾ, ਇਹ ਝੂਠ ਤਾਂ ਨਹੀਂ ਬੋਲ ਰਹੇ ਸਾਰੇ। ਜਦ ਬਾਰਿਸ਼ ਆਂਦੀ ਹੈ, ਜਦ ਤੁਸੀਂ ਸਕੂਲ ਜਾਣਾ ਹੁੰਦਾ ਹੈ, ਕਿਆ ਪ੍ਰੋਬਲਮ ਆਂਦੀ ਹੈ ਤੁਹਾਨੂੰ? ਸੱਚੀ ਸੱਚੀ ਦੱਸਿਓ।
हम साइकिलों पे जाते हैं तो इसीलिए कीचड़ होता है तो हम गिर जाते हैं।
प्रॉब्लम आती है?
हाँ जी, स्कूल नहीं जा सकते, मैम बोलती है।
मैडम क्या कहती है?
मैम कहती है कि तुम आए क्यों नहीं थे, बोलते हैं।
मतलब यहाँ पे बारिश हो जाती है, आपका जाना मुश्किल है यहाँ से?
हाँ जी।
ठीक है। हाँ जी, क्या कहना चाहेंगे आप?
जब भी यहाँ बारिश होती है हमारा स्कूल जाना मुश्किल होता है। अगले दिन स्कूल जाते हैं, मैम कहते हैं क्या हुआ तुम स्कूल नहीं आए। जब मैम को यहाँ की कंडीशन बताते हैं, मैम कहती है हमारे उधर ही बारिश होती है। ये मैम सुनते ही नहीं। नाले यहाँ की जब मैं जब भी स्कूल जाऊँ, कभी कभार मैं गिर भी चुकी हूँ। ओनली जब मैं यूनिफॉर्म बदल के स्कूल जाती हूँ ना, बहुत मुश्किल हो जाता है। मैं 2-3 बार गिर भी चुकी हूँ। प्लीज़ से सड़कें बनाई जाएँ।
ਨਹੀਂ, ਜਦੋਂ ਨੀਲੇ ਕਾਰਡ ਨਹੀਂ ਬਣ ਰਹੇ ਸੀ, ਐਮਸੀ ਲੋਕਾਂ ਦੇ ਮੋਹਰਾਂ ਕਿਉਂ ਲਵਾ ਲਵਾ ਕੇ ਦੇ ਸੀ? ਪਹਿਲੇ ਇਹ ਦੱਸੋ। ਪਿੱਛੋਂ ਕਹਿੰਦੇ ਨੀਲੇ ਕਾਰਡ ਨਹੀਂ ਬਣ ਰਹੇ, ਅਸੀਂ ਮੋਹਰ ਲਵਾਉਣ ਜਾਣੇ, ਕਹਿੰਦੇ ਮੇਰੇ ਕੋਲ ਟਾਈਮ ਨਹੀਂ ਹੈਗਾ। ਇਹ ਤਨਖਾਹ ਕਾਹਦੀ ਲੈ ਰਹੀ ਹੈ? ਉਧਰ ਆਧਾਰ ਕਾਰਡ ਬਣ ਰਹੇ ਸੀ, ਕਹਿੰਦੀ ਮੈਂ 100 ਰੁਪਏ ਲਵਾਂਗੀ, ਮੈਂ ਕੁੜੀ ਇੱਥੇ ਬਿਠਾਵਾਂਗੀ। ਇਹ ਮੈਂ ਗੱਲ ਕੀਤੀ ਐਮਐਲਏ ਨੂੰ, ਐਨੇ ਚਿਰ ਦੀ ਹੋ ਗਈ। ਇਹ ਕਿੱਥੇ ਰੂਲ ਬਣਦਾ ਵੀ ਇਹ 10-12 ਹਜ਼ਾਰ ਰੁਪਏ ਬੈਠੇ ਬਿਠਾਏ ਲੈ ਰਹੇ ਨੇ?
ਇਹ 7-700 ਰੁਪਏ ਦੀ ਗੱਲ ਵੀ ਆ ਰਹੀ ਹੈ ਕਿ ਵੀ 7-700 ਰੁਪਏ ਇਕੱਠਾ ਕੀਤਾ ਹੈ।
ਮੰਗਦੇ ਨੇ, ਮੰਗਦੇ ਨੇ, ਇਹ ਲਿੱਤੇ ਨੇ, ਅਸੀਂ ਖੁਦ ਕਹਿੰਦੇ ਆ।
ਦਿੱਤੇ ਜੀ ਤੁਸੀਂ?
ਅਸੀਂ ਖੁਦ ਕਹਿ ਰਹੇ ਹਾਂ।
ਦਿੱਤੇ?
ਹਾਂਜੀ।
ਸਭ ਨੇ ਦਿੱਤੇ ਨੇ।
ਫਿਰ ਕੀ ਕੀਤਾ ਉਹਨਾਂ ਪੈਸੇ ਦਾ? ਕੋਈ ਕੰਮ ਹੋਇਆ?
ਕੁਝ ਵੀ ਨਹੀਂ, ਕਿਹੜਾ ਕੰਮ ਹੁਆ? ਦੇਖੋ ਦੇਖੋ, ਤੁਹਾਡੇ ਸਾਹਮਣੇ ਹੈਗੀ ਹੈ ਸਾਰਾ ਕੁਝ।
ਹਾਂਜੀ, ਕੀ ਕਹਿਣਾ ਚਾਹੋਗੇ? ਤੁਹਾਡੇ ਤੋਂ ਵੀ 7-700 ਰੁਪਏ ਇਕੱਠਾ ਕੀਤਾ?
ਹਾਂਜੀ ਸਰ, ਅਸੀਂ 7-700 ਰੁਪਏ ਦਿੱਤਾ ਹੈਗਾ, ਠੀਕ ਹੈ, ਕੰਮ ਫੇਰ ਨਹੀਂ ਹੋਏਗਾ। ਸਾਡੀ ਖੁਦ ਦੀ ਗੱਡੀਆਂ, ਅਸੀਂ ਖੁਦ ਗੱਡੀਆਂ ਵਾਲੇ ਹੈਗੇ ਆ, ਠੀਕ ਹੈ। ਸਾਨੂੰ ਭਰੀਏ ਵੀ ਗੱਡੀਆਂ ਲਿਆਉਣੀਆਂ ਉਰੇ ਇੰਨੀ ਮੁਸ਼ਕਲ ਹੋ ਰਹੀ ਹੈ, ਚੋਰੀਆਂ ਇੰਨੀਆਂ ਹੋ ਰਹੀਆਂ। ਦੋ ਵਾਰ ਮੇਰੀ ਸਟੱਪਣੀ ਚੋਰੀ ਹੋ ਗਈ, ਦੋ ਵਾਰ ਮੇਰੀ ਬੈਟਰੀ ਚੋਰੀ ਹੋ ਗਈ। ਨਵੀਂ ਗੱਡੀ ਲੈ ਕੇ ਆਇਆ, ਉਰੇ ਗਲੀ ਦੇ ਵਿੱਚ ਲਾਈ ਹੈ, ਸ਼ਾਮ ਨੂੰ 5 ਵਜੇ ਚੋਰੀ ਹੋ ਗਈ ਬੈਟਰੀ ਵੀ, ਸਟੱਪਣੀ ਵੀ ਜੀ। ਮੇਰੀ ਹੱਥ ਜੋੜ ਕੇ ਇਹੀ ਬੇਨਤੀ ਹੈ ਕਿ ਸੜਕਾਂ ਬਣਾਈਆਂ ਜਾਣ। ਅਸੀਂ ਰੋਜ਼ ਜਿਹੜੀ ਨੁਕਸਾਨੇ ਨਹੀਂ ਜਾ ਸਕਦੇ, ਕਦੇ ਪਟੇ ਟੁੱਟ ਰਹੇ ਹੈ, ਕਦੇ ਸਾਡਾ ਮਾਲ ਡਿੱਗ ਰਿਹਾ, ਕਦੇ ਸਾਡੀ ਗੱਡੀ ਪਲਟ ਰਹੀ ਹੈ। ਸੜਕਾਂ ਦਾ ਹਾਲ ਦੇਖ ਲਓ, ਇੰਨਾ ਮਾੜਾ ਹਾਲ ਹੋਇਆ ਪਿਆ ਸੜਕਾਂ ਦਾ ਕਿ ਅਸੀਂ ਗੱਡੀ ਚਲਾਉਣੀ ਮੁਸ਼ਕਲ ਹੋਈ ਵੀ ਹੈ। ਸਾਨੂੰ ਬਾਹਰ ਰੋਡ ਦੇ ਉੱਪਰ ਗੱਡੀ ਲਾ ਕੇ ਆਉਣੀ ਪੈਂਦੀ ਹੈ ਕਿ ਸਾਨੂੰ ਰੋਡ ਦੇ ਉੱਪਰ ਵੀ ਡਰ ਰਹਿੰਦਾ ਕਿ ਰੋਡ ਦੇ ਉੱਪਰ ਵੀ ਕਿਤੇ ਕੋਈ ਚੋਰੀ ਨਾ ਹੋ ਜਾਏ ਜੀ। ਸਾਡੀ ਹੱਥ ਬੰਨ੍ਹ ਕੇ ਇਹੀ ਬੇਨਤੀ ਹੈ ਕਿ ਸੜਕਾਂ ਬਣਾਈਆਂ ਜਾਣ।
7-700 ਰੁਪਏ ਕਹਿੰਦੇ ਇਕੱਠਾ ਕੀਤਾ ਹੈ, ਤੁਸੀਂ ਵੋਟਾਂ ਪਾਈਆਂ ਹੈ। ਜੇ 7-700 ਰੁਪਏ ਇਕੱਠਾ ਕਰਕੇ ਹੀ ਤੁਸੀਂ ਆਪਣੇ ਕੰਮ ਕਰਾਣੇ ਆ, ਫਿਰ ਵੋਟਾਂ ਕਾਹਦੀਆਂ ਪਾਈਆਂ? ਮੈਨੂੰ ਇਸ ਚੀਜ਼ ਦਾ ਜਵਾਬ।
ਅਸੀਂ ਤਾਂ ਬਸ ਕੁੱਲ ਮਿਲਾ ਕੇ ਇਹੀ ਕਹਿਣਾ ਚਾਹੁੰਦੇ ਹਾਂ ਜੀ, ਚੱਲ ਜੋ ਹੋ ਗਿਆ ਪਿੱਛੇ ਹੋ ਗਿਆ, ਸਾਨੂੰ ਤਾਂ ਬਸ ਸਾਡੀ ਸੜਕਾਂ ਚਾਹੀਦੀਆਂ ਨੇ। ਜੇ ਸੜਕਾਂ ਬਣਾ ਸਕਦੇ ਹਾਂ, ਅੱਗੇ ਤੋਂ ਅਸੀਂ ਵੋਟ ਪਾਵਾਂਗੇ, ਨਹੀਂ ਤਾਂ ਅਸੀਂ ਬਿਲਕੁਲ ਹੋ ਸਕਦਾ ਬਾਈਕਾਟ ਹੀ ਕਰ ਦਈਏ ਇਹ ਸਰਕਾਰ ਦਾ।
ਇਹ ਤੁਸੀਂ ਦੇਖੋ ਗਲੀਆਂ ਦਾ ਹਾਲ ਕੀ ਹੈ। ਮੇਰੇ ਹਸਬੈਂਡ ਗਿਰ ਗਏ ਸੀ ਪਾਣੀ 'ਚ ਬਰਸਾਤਾਂ 'ਚ, ਉਹਨਾਂ ਦੀ ਲੱਤ ਟੁੱਟ ਗਈ, ਪੁੱਛ ਲਓ ਬਈ ਸਭ ਨੂੰ। ਮੇਰੇ ਮੁੰਡੇ ਦੇ ਮੋਬਾਈਲ ਖਸ ਕੇ ਲੈ ਗਏ ਦਿਨ ਦਿਹਾੜੇ। ਦੱਸੋ, ਅਸੀਂ ਹੁਣ ਆਏ ਹਾਂ, 4 ਸਾਲ ਹੋ ਗਏ ਆਏ ਨੂੰ। ਅਸੀਂ ਤਾਂ ਹੁਣ ਮਕਾਨ ਵੇਚਣ ਨੂੰ ਸੋਚ ਰਹੇ ਹਾਂ, ਕਿਆ ਕਰਾਂਗੇ ਰਹਿ ਕੇ ਤੇ ਜਦ ਕੁਝ ਕਰਨਗੇ ਨਹੀਂ ਸਾਡੇ ਵਾਸਤੇ, ਸੋਚਦੇ ਨਹੀਂ ਸਾਡੇ ਵਾਸਤੇ ਕੁਝ ਵੀ। ਦੱਸੋ ਕੀ ਕਰੀਏ ਅਸੀਂ?
ਸੋ ਇਹ ਸੀਗੇ ਵਾਰਡ ਨੰਬਰ 15 ਅਫਸਰ ਕਲੋਨੀ ਦੇ ਲੋਕ, ਜਿੱਥੇ ਵਿਕਾਸ ਦੀ ਗੱਲ ਕਹੀ ਜਾਂਦੀ ਹੈ, ਜਿੱਥੇ ਸਾਡੇ ਬਾਰੇ ਵੀ ਬੋਲਿਆ ਜਾਂਦਾ ਹੈ ਕਿ ਇਹ ਤਾਂ ਨਹੀਂ ਦਿਖਾਉਂਦੇ ਕਿ ਵੀ ਵਿਕਾਸ ਕਿੱਥੇ ਹੋ ਰਿਹਾ, ਇਹ ਦਿਖਾਉਂਦੇ ਹੈ ਕਿ ਕਿੱਥੇ ਵਿਕਾਸ ਨਹੀਂ ਹੋ ਰਿਹਾ। ਹੁਣ ਤੁਸੀਂ ਦੱਸੋ, ਜੇ ਅਸੀਂ ਵਿਕਾਸ ਦੇ ਕੰਮ ਦਿਖਾਈ ਜਾਣ ਤਾਂ ਇਹ ਲੋਕ ਜਿਹੜੇ ਪਰੇਸ਼ਾਨ ਹੈ, ਜਿਨ੍ਹਾਂ ਦੇ ਕਿਸੇ ਦੇ ਹਸਬੰਡ ਦੀ ਡੈਥ ਹੋ ਜਾਂਦੀ ਹੈ, ਕਿਸੇ ਦੇ ਪਤੀ ਜਿਹੜੇ ਹੈਗੇ ਉਹਨਾਂ ਦਾ ਪੈਰ ਟੁੱਟ ਜਾਂਦਾ ਹੈ ਤੇ ਬਾਰਿਸ਼ ਹੋ ਜਾਂਦੀ ਹੈ, ਐਡੇ ਐਡੇ ਖੱਡੇ ਹੈ ਤੇ ਕਿੱਦਾਂ ਲੋਕੀ ਇੱਧਰੋਂ ਜਾਂਦੇ ਹੋਣੇ, ਕਿਸੇ ਦੀ ਗੱਡੀਆਂ ਦੇ ਨੁਕਸਾਨ ਹੋ ਜਾਂਦੇ ਹੈ।
ਇਹ ਸੀਰੀਅਸ ਹੋ ਜਾਂਦਾ, ਇਹਨਾਂ ਦਾ ਮੇਰਾ ਬੁਰਾ ਹਾਲ ਹੈ ਦੇਖੋ।
ਹਾਂਜੀ।
यहाँ तो बहुत बुरा हाल भी है। सुबह जाओ खड्डे हैं, कुत्ते पीछे पड़ जाते हैं, अंधेरा हो जाता है, लाइटें बंद हो जाती हैं, कुछ नहीं इस कॉलोनी के अंदर। 20 साल हो गए हमारे को सुनते सुनते।
ਕਸੂਰ ਕਿਆ ਹੈ ਤੁਹਾਡਾ? ਕਸੂਰ ਕਿਆ ਹੈ? ਕਿਉਂ ਤੁਹਾਡੇ ਨਾਲ ਐਵੇਂ ਕੀਤਾ ਜਾਂਦਾ ਹੈ?
देखो जी, सरकारें नहीं आ रही, हमारे को भी पता नहीं लग रहा।
ਹੁਣ ਇਹ ਕਿੱਥੇ ਜਾਣ ਲੋਕੀ? ਜੇ ਸਾਨੂੰ ਫੋਨ ਨਾ ਕਰਨ ਤਾਂ ਕਿਹਨੂੰ ਫੋਨ ਕਰਨਗੇ ਇਹ ਲੋਕੀ? ਜੇ ਅਸੀਂ ਇਹਨਾਂ ਦੀ ਗੱਲ ਨਹੀਂ ਚੱਕਾਂਗੇ ਤਾਂ ਕੌਣ ਇਹਨਾਂ ਦੀ ਗੱਲ ਚੱਕੇਗਾ? ਜੇ ਅਸੀਂ ਇਹਨਾਂ ਗਲੀਆਂ ਨੂੰ ਅਣਦੇਖਾ ਕਰਕੇ ਉਹ ਵਿਕਾਸ ਦਿਖਾਉਣ ਲੱਗ ਜਾਈਏ ਤਾਂ ਇਹ ਲੋਕੀ ਕਿੱਥੇ ਜਾਣਗੇ? ਛੋਟੇ ਛੋਟੇ ਬੱਚੇ ਆ ਇੱਥੇ। ਸੋਚੋ, ਜੇ ਅੱਜ ਬਾਰਿਸ਼ ਹੁੰਦੀ ਤਾਂ ਇੱਥੇ ਬੰਦਾ ਕਿੱਦਾਂ ਆ ਸਕਦਾ ਸੀਗਾ? ਲੋਕਾਂ ਦਾ ਜੀਣਾ ਮੁਸ਼ਕਿਲ ਹੋਇਆ ਹੋਇਆ ਹੈ। ਤੇ ਤੁਸੀਂ ਵੀ ਕਮੈਂਟ ਰਾਹੀਂ ਦੱਸੋ ਕਿ ਹੁਣ ਸਾਨੂੰ ਕੀ ਕਰਨਾ ਚਾਹੀਦਾ ਹੈ? ਸਾਨੂੰ ਵਿਕਾਸ ਦੇ ਕੰਮ ਦਿਖਾਣੇ ਚਾਹੀਦੇ ਹੈ। ਠੀਕ ਹੈ, ਬਹੁਤ ਅੱਛੀ ਗੱਲ ਹੈ, ਮੈਡਮ ਬਹੁਤ ਅੱਛੇ ਅੱਛੇ ਕੰਮ ਕਰ ਰਹੀ ਹੈ, ਕਰਨੇ ਵੀ ਚਾਹੀਦੇ ਹੈ, ਉਹਨਾਂ ਦੀ ਡਿਊਟੀ ਵੀ ਹੈ, ਉਹ ਕਿਸੇ ਤੇ ਅਹਿਸਾਨ ਨਹੀਂ ਕਰ ਰਹੇ, ਉਹਨਾਂ ਦੀ ਡਿਊਟੀ ਹੈ। ਉਹਨਾਂ ਨੂੰ ਇਹਨਾਂ ਲੋਕਾਂ ਨੇ ਵੋਟਾਂ ਪਾਈਆਂ ਹੈ। ਉਹ ਇਹ ਅਹਿਸਾਨ ਨਾ ਜਤਾਉਣ ਲੋਕਾਂ ਦੇ ਉੱਤੇ ਕਿ ਮੈਂ ਇੱਥੇ ਵਿਕਾਸ ਕਰਾਇਆ ਤੇ ਮੈਂ ਇੱਥੇ ਵਿਕਾਸ ਕਰਾਇਆ। ਇਹ ਉਹਨਾਂ ਦੀ ਡਿਊਟੀ ਹੈ, ਕਿਉਂਕਿ ਵੋਟਾਂ ਲੈਣ ਉਹ ਆਏ ਸੀਗੇ ਤੇ ਲੋਕਾਂ ਨੇ ਉਹਨਾਂ ਨੂੰ ਵੋਟਾਂ ਪਾਇਆ, ਤਾਂ ਹੀ ਉਹ ਇਸ ਸੀਟ ਤੇ ਬੈਠੇ ਹੈ ਜਿਸ ਤੇ ਉਹ ਅੱਜ ਡਿਸੀਜਨ ਲੈ ਸਕਦੇ ਆ ਕਿ ਕਿਹੜੇ ਵਾਰਡ ਦਾ ਕੰਮ ਕਰਾਉਣਾ ਹੈ ਤੇ ਕਿਹੜੇ ਵਾਰਡ ਦਾ ਨਹੀਂ ਕਰਾਉਣਾ। ਉਹਨਾਂ ਵਾਰਡਾਂ ਦੇ ਕੰਮ ਹੋ ਰਹੇ ਹੈ, ਇਹਨਾਂ ਵਾਰਡਾਂ ਦੇ ਕੰਮ ਕਿਉਂ ਨਹੀਂ ਹੋ ਰਹੇ? ਇਹ ਸਵਾਲ ਹੈ। ਤੁਸੀਂ ਕਮੈਂਟਾਂ ਰਾਹੀਂ ਦੱਸੋ, ਸਾਨੂੰ ਵੀ ਦੱਸੋ ਕਿ ਅਸੀਂ ਅੱਜ ਤੋਂ ਬਾਅਦ ਇਹਨਾਂ ਲੋਕਾਂ ਦੀ ਗੱਲ ਤੁਹਾਡੇ ਅੱਗੇ ਰੱਖੀਏ ਜਾਂ ਉਹਨਾਂ ਲੋਕਾਂ ਦੀ ਰੱਖੀਏ ਜਿਨ੍ਹਾਂ ਦੇ ਕੰਮ ਹੋ ਰਹੇ ਹੈ, ਜਿਨ੍ਹਾਂ ਦੇ ਵਿਕਾਸ ਹੋ ਰਹੇ ਹੈ, ਜਿਨ੍ਹਾਂ ਦੇ ਕਿਸੇ ਦੇ ਹਸਬੰਡ ਦੀ ਡੈਥ ਹੋ ਰਹੀ ਹੈ, ਕਿਸੇ ਦੇ ਪਤੀ ਦੀ ਲੱਤ ਟੁੱਟੀ ਹੋਈ ਹੈ, ਕਿਸੇ ਦੀ ਮੰਮੀ ਦੀ ਲੱਤ ਟੁੱਟੀ ਹੋਈ ਹੈ। ਦੱਸੋ ਇਹਨਾਂ ਦੀ ਸੁੱਧ-ਬੁੱਧ ਕੌਣ ਲਏਗਾ? ਹੁਣ ਤੁਸੀਂ ਕਮੈਂਟਾਂ ਰਾਹੀਂ ਸਾਨੂੰ ਦੱਸਣਾ ਹੈ ਤੇ ਜੋ ਤੁਸੀਂ ਕਮੈਂਟਾਂ 'ਚ ਕਹੋਗੇ ਅਸੀਂ ਉਹੀ ਕਰਾਂਗੇ। ਕੈਮਰਾਮੈਨ ਅਨਮੋਲ ਦੇ ਨਾਲ ਪ੍ਰਦੀਪ ਚੌਧਰੀ, action Punjab web news channel, Rajpura.
Action Punjab, ਅਸਰ ਜੋ ਨਜ਼ਰ ਆਵੇ।